ਨਾ ਰੁੱਖ ਧਾਹਾਂ ਮਾਰੀਆਂ, ਨਾ ਰੁੱਖ ਕੀਤਾ ਸ਼ੋਰ, ਬੀਜਣ ਵਾਲੇ ਹੋਰ ਸਨ, ਕੱਟਣ ਵਾਲੇ ਹੋਰ। ਕਲਾ ਦੇ ਅੰਗ ਸੰਗ ਦੇ ਵਿਹੜੇ ਦੇ ਵਿੱਚ ਇੱਕ ਵਾਰ ਫੇਰ ਮੋਹਨ ਗਿੱਲ ਹਾਜ਼ਰ ਹੈ ਇੱਕ ਹੋਰ ਵਧੀਆ ਸ਼ਖਸੀਅਤ ਲੈ ਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਮਾਣ ਦਿੰਦੇ ਹੋ। ਤੇ ਅੱਜ ਮੈਂ ਜਿਸ ਕਲਾਮਈ ਸ਼ਖਸੀਅਤ ਨਾਲ ਗੱਲਬਾਤ ਕਰਨ ਜਾ ਰਿਹਾ, ਉਹ ਫਿਲਮ ਮੇਕਰ ਨੇ, ਉਹ ਲੇਖਕ, ਡਾਇਲੋਗ ਰਾਈਟਰ, ਕਹਾਣੀ ਲੇਖਕ ਵੀ ਖੁਦ ਆਪ, ਉਹਦੇ ਨਾਲ ਨਾਲ ਡਾਇਰੈਕਟਰ ਵੀ ਆਪ ਤੇ ਪ੍ਰੋਡਿਊਸਰ ਵੀ ਆਪ। ਆਓ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਰਵਿੰਦਰ ਜੀ ਆਇਆਂ ਨੂੰ।
ਗਿੱਲ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ CHANNEL PUNJABI ਦਾ, ਤੇ ਤੁਹਾਡਾ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਰਵਿੰਦਰ, ਪਹਿਲੀ ਗੱਲ ਤਾਂ ਆਪਾਂ ਅੱਗੇ ਵੀ ਗੱਲ ਕਰ ਚੁੱਕੇ ਹਾਂ, ਤੁਸੀਂ ਪਹਿਲਾਂ ਫਿਲਮ ਬਣਾਈ ਸੀ ਜ਼ਿੰਦਗੀ।
ਹਾਂਜੀ।
ਤੇ ਤੁਸੀਂ ਫਿਲਮ ਮੇਕਿੰਗ ਦੇ ਵਿੱਚ ਕਾਫੀ ਆਪਣੀ ਵਿੱਦਿਆ ਗ੍ਰਹਿਣ ਕਰੀ ਆ, ਐਜੂਕੇਸ਼ਨ ਲਈ ਆ, ਔਰ ਉਹ ਪਹਿਲੀ ਫਿਲਮ ਦੇ ਵਿੱਚ ਵੀ ਝਲਕਦੀ ਸੀਗੀ।
ਹਾਂਜੀ।
ਤੇ ਆਹ ਜਿਹੜੀ ਹੁਣ ਤੁਸੀਂ ਫਿਲਮ ਬਣਾਈ ਆ ਖੁਸ਼ੀਆਂ, ਜ਼ਿੰਦਗੀ ਤੋਂ ਬਾਅਦ ਖੁਸ਼ੀਆਂ, ਇਹ ਪਹਿਲੀ ਗੱਲ ਤਾਂ ਇਹ ਵੀ ਤੁਸੀਂ ਜ਼ਿੰਦਗੀ ਨਾਲ ਜੁੜੀਆਂ ਹੋਈਆਂ, ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲੱਭਣ ਵਾਲੀਆਂ ਗੱਲਾਂ ਹੀ ਕਰਨੀਆਂ ਚਾਹੁੰਦੇ ਹੋ।
ਹਾਂਜੀ।
ਫਿਲਮ ਮੇਕਿੰਗ ਇੰਟਰਟੇਨਮੈਂਟ ਤਾਂ ਹੈ ਹੀ ਤੁਹਾਡਾ, ਪਰ ਇੰਟਰਟੇਨਮੈਂਟ ਦੇ ਨਾਲ ਨਾਲ ਤੁਸੀਂ ਇਹਨੂੰ ਇੱਕ ਮਕਸਦ, ਇੱਕ ਮੰਤਵ ਬਣਾਇਆ ਹੋਇਆ, ਜਿਹਦੇ ਰਾਹੀਂ ਤੁਸੀਂ ਲੋਕਾਂ ਨੂੰ ਸਿਰਫ ਇੰਟਰਟੇਨਮੈਂਟ ਨਹੀਂ ਕਰਾਉਣਾ ਚਾਹੁੰਦੇ, ਕੁਛ ਨਾ ਕੁਛ ਉਹਨਾਂ ਦੇ ਪੱਲੇ ਵੀ ਪਾਉਣਾ ਚਾਹੁੰਦੇ ਹੋ। ਇਹਦੇ ਬਾਰੇ ਦੱਸੋ, ਔਰ ਇਹ ਜਾਣਬੁੱਝ ਕੇ ਕਰਦੇ ਹੋ, ਥੋੜ੍ਹਾ ਜਿਹਾ ਆਪਣੇ ਬਾਰੇ ਵੀ ਪਹਿਲਾਂ ਦੱਸੋ।
ਗਿੱਲ ਸਾਹਿਬ, ਐਕਚੁਅਲੀ ਜਦੋਂ ਆਪਾਂ ਕੋਈ ਕਹਾਣੀ ਕਹਿਣੀ ਹੁੰਦੀ ਹੈ, ਕੋਈ ਗੱਲ ਕਰਨੀ ਹੁੰਦੀ ਹੈ, ਹਨਾ, ਇੰਟਰਟੇਨਮੈਂਟ ਤਾਂ ਨੈਚੁਰਲੀ ਉਹਦੇ ਵਿੱਚ ਹੋਣਾ, ਕਿਉਂਕਿ ਹੈ ਬਿਜ਼ਨਸ ਹੀ ਇੰਟਰਟੇਨਮੈਂਟ ਦਾ ਨਾ ਇਹ।
ਹੂੰ ਐਂਟਰਟੇਨਮੈਂਟ ਦਾ।
ਬਟ ਉਹਦੇ ਨਾਲ ਜੇ ਆਪਾਂ ਇੰਟਰਟੇਨਮੈਂਟ ਨਾਲ ਜੇ ਕੋਈ ਆਪਾਂ ਸਮਾਜ ਨੂੰ ਕੋਈ ਗੱਲ ਕਹਿ ਸਕੀਏ, ਕੋਈ ਆਪਾਂ ਇਸ ਤਰ੍ਹਾਂ ਦਾ ਮੈਸੇਜ ਦੇ ਸਕੀਏ, ਤਾਂ ਮੈਨੂੰ ਇਹ ਲੱਗਦਾ ਵੀ ਜ਼ਿਆਦਾ ਬੈਟਰ ਆ ਉਹ।
ਹੂੰ ਹੂੰ
ਹੁਣ ਫਿਲਮਾਂ ਤਾਂ ਹੁਣ ਇਹ ਹੈ ਵੀ ਪਿਛਲੀ ਫਿਲਮ ਵੀ ਤੁਸੀਂ ਦੇਖੋ ਜਿਹੜੀ ਆਪਣੀ ਜ਼ਿੰਦਗੀ ਆਈ ਸੀ ਜਾਂ ਇਹ ਹੈ ਨਾ, ਇਹ ਸਮਾਜ ਦੇ ਕੁਛ ਨਾ ਕੁਛ ਚੀਜ਼ਾਂ ਨੂੰ ਲੈ ਕੇ ਸਾਹਮਣੇ ਆਉਂਦੀ ਹੈ, ਕੁਛ ਮੈਸੇਜ ਦਿੰਦੀ ਹੈ, ਹਨਾ।
ਹੂੰ ਹੂੰ
ਬਟ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਮੈਂ ਹੁਣ ਮਤਲਬ ਹੋਰ ਤਰ੍ਹਾਂ ਦੀ ਕਹਾਣੀਆਂ ਨਹੀਂ ਲਿਖੀਆਂ ਹੋਈਆਂ, ਤਾਂ ਹੋਰ ਤਰ੍ਹਾਂ ਦੀਆਂ ਕਹਾਣੀਆਂ ਵੀ ਲਿਖੀਆਂ, ਰੋਮਾਂਟਿਕ ਵੀ ਲਿਖੀਆਂ ਹੋਈਆਂ ਨੇ, ਥ੍ਰਿਲਰ ਵੀ ਲਿਖੀਆਂ ਹੋਈਆਂ ਨੇ।
ਹੂੰ ਹੂੰ ਹੂੰ
ਬਟ ਇਹ ਹੁੰਦਾ ਵੀ ਹਰੇਕ ਕਹਾਣੀ ਨੂੰ ਕਹਿਣ ਵਾਸਤੇ ਨਾ ਇੱਕ ਡੀਸੈਂਟ ਜਿਹਾ ਬਜਟ ਚਾਹੀਦਾ ਹੁੰਦਾ, ਕਿਉਂਕਿ ਜੇ ਆਪਾਂ ਕੋਈ ਗੱਲ ਕਹਿਣੀ ਹੈ ਤਾਂ ਉਹਦੇ ਵਾਸਤੇ ਉਨਾ ਕੁ ਬਜਟ ਹੋਵੇ ਫੇਰ ਹੀ ਉਹ ਗੱਲ ਕਹਿ ਸਕਦੇ ਹਾਂ।
ਹੂੰ ਹੂੰ
ਤਾਂ ਮੇਰੀ ਜਿਹੜੀਆਂ ਪਹਿਲਾਂ ਲਿਖੀਆਂ ਹੋਈਆਂ ਫਿਲਮਾਂ ਸੀ, ਮੈਨੂੰ ਐਂ ਲੱਗਦਾ ਵੀ ਉਹਨਾਂ ਦਾ ਮਤਲਬ ਬਜਟ ਥੋੜ੍ਹਾ ਜਿਹਾ ਜ਼ਿਆਦਾ ਚਾਹੀਦਾ ਕਹਿਣ ਵਾਸਤੇ।
ਹੂੰ
ਅਤੇ ਇਹ ਫਿਲਮਾਂ ਜਿਵੇਂ ਮੇਰੀਆਂ ਪਹਿਲਾਂ ਲਿਖੀਆਂ ਨਹੀਂ ਹੋਈਆਂ ਸੀਗੀਆਂ, ਇਹ ਤੁਰੰਤ ਹੀ ਲਿਖੀਆਂ ਮੈਂ, ਕਿਉਂਕਿ ਹੁਣ ਆਹ ਜਿਹੜੀ ਆਹ ਫਿਲਮ ਹੋਈ ਆ, ਲਿਖੀ ਆ, ਹੈ ਨਾ, ਖੁਸ਼ੀਆਂ, ਤਾਂ ਅੰਗਰੇਜ਼ ਬਾਈ ਜੀ ਹੋਰਾਂ ਦਾ ਬੜਾ ਸਾਥ ਰਿਹਾ ਮੈਨੂੰ।
ਹੂੰ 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 ਹੂੰ
ਅਤੇ ਉਹ ਅਸੀਂ ਬੈਠੇ ਰਹੇ ਜ਼ਿੰਦਗੀ ਤੋਂ ਬਾਅਦ ਪਤਾ ਕੀ ਹੋਇਆ ਬਾਈ ਜੀ, ਜਦੋਂ ਨਾ 7-8 ਮਹੀਨੇ ਲੰਘ ਗਏ ਅਤੇ ਅਸੀਂ ਇੱਕ ਵੱਡਾ ਪ੍ਰੋਜੈਕਟ ਦੇ ਵਿੱਚ ਲੱਭ ਰਹੇ ਸੀ ਵੀ ਕੋਈ ਮਿਲ ਜੇ ਸਾਨੂੰ ਪ੍ਰੋਡਿਊਸਰ ਨਾਲ ਲਾਉਣ ਵਾਲਾ, ਅਤੇ ਕਿਤੇ ਗੱਲ ਬਣੀ ਨਹੀਂ। ਫਿਰ ਮੈਂ ਬਾਈ ਜੀ ਨਾਲ ਗੱਲ ਕੀਤੀ, ਮੈਂ ਕਿਹਾ ਬਾਈ ਜੀ ਹੁਣ ਕੋਈ ਵੱਡਾ ਪ੍ਰੋਜੈਕਟ ਤਾਂ ਮਿਲ ਨਹੀਂ ਰਿਹਾ, ਵੀ ਕਿਵੇਂ ਕਰੀਏ, ਵੀ ਆਪਾਂ ਕੋਈ ਛੋਟਾ ਹੀ ਕਰ ਲਈਏ, ਹੈ ਨਾ। ਅਤੇ ਬਾਈ ਜੀ ਕਹਿੰਦੇ ਵੀ ਤੂੰ ਕਰ। ਮੈਂ ਕਿਹਾ ਵੀ ਬਜਟ ਵਗੈਰਾ, ਕਹਿੰਦੇ ਕਰ ਲਾਂਗੇ ਆਪਾਂ ਇੰਤਜ਼ਾਮ, ਕੋਈ ਗੱਲ ਨਹੀਂ, ਤੂੰ ਕਰ, ਸ਼ੁਰੂ ਕਰ, ਹੈ ਨਾ। ਅਤੇ ਫਿਰ ਮੈਂ ਬਹਿ ਕੇ ਲਿਖੀ ਕਹਾਣੀ ਜੀ ਇਹ। ਅਤੇ ਉਹ ਫਿਰ ਜਦੋਂ ਆਪਣੇ ਕੋਲ ਬਜਟ ਲਿਮਟਿਡ ਜਿਹਾ ਹੁੰਦਾ, ਵੀ ਐਂ ਸਮਝ ਲਓ ਵੀ ਨਾ ਬਰਾਬਰ ਬਜਟ ਹੋਵੇ, ਤਾਂ ਆਪਾਂ ਉਹ 'ਚ ਗੱਲ ਕੀ ਕਹਿ ਸਕਦੇ ਹਾਂ, ਤਾਂ ਉਸ ਤਰੀਕੇ ਨਾਲ ਕਹਾਣੀ ਲਿਖੀ ਫਿਰ ਮੈਂ ਇਹ ਵੀ ਘੱਟ ਸੋਰਸ ਦੇ ਨਾਲ ਕਿਸ ਤਰ੍ਹਾਂ ਕਹਾਣੀ ਕਹੀਏ। ਤਾਂ ਮੈਂ ਬਰਾੜ ਸਾਹਿਬ ਨੂੰ, ਮੇਰੇ ਯਾਦ ਆ, ਮੈਂ ਕਿਹਾ ਸੀ, ਮੈਂ ਕਿਹਾ ਬਰਾੜ ਸਾਹਿਬ ਆਪਾਂ ਕੋਲ ਟੈਕਨੀਕਲੀ ਇੰਨੇ ਸਾਊਂਡ ਨਹੀਂ ਹੈਗੇ ਆਪਾਂ ਵੀ ਬਾਹਲਾ ਕੁਝ ਦਿਖਾ ਸਕੀਏ ਇਹਦੇ ਵਿੱਚ, ਬਾਹਲੀਆਂ ਵੱਡੀਆਂ ਚੀਜ਼ਾਂ ਦਿਖਾ ਸਕੀਏ। ਮੈਂ ਕਿਹਾ ਵੀ ਆਪਾਂ ਕੈਮਰੇ ਦੇ ਉੱਪਰ ਕੀ ਦੇਖਿਆ ਜਾਣਾ, ਸਿਰਫ ਤੁਹਾਡੀ ਅਦਾਕਾਰੀ ਦੇਖੀ ਜਾਣੀ ਹੈ, ਅਤੇ ਅਦਾਕਾਰੀ ਇਸ ਲੈਵਲ ਦੀ ਹੋਣੀ ਚਾਹੀਦੀ ਹੈ ਵੀ ਬੰਦਾ ਹੋਰ ਕੁਝ ਦੇਖੇ ਨਾ। ਅਤੇ ਬਰਾੜ ਸਾਹਿਬ ਸਮਝ ਗਏ ਗੱਲ ਨੂੰ ਵੀ ਗੱਲ ਠੀਕ ਹੈ। ਅਤੇ ਉਸ ਤੋਂ ਬਾਅਦ ਅਦਾਕਾਰਾਂ ਦੀ ਜਿਵੇਂ ਚੋਣ ਹੋਈ, ਲਵੀ ਪੰਨੂ ਆਏ, ਰਮਨ ਆਈ, ਫਿਰ ਉਹਨਾਂ ਦੇ ਕਰੈਕਟਰ ਐਕਚੁਅਲੀ ਮੇਰੇ ਦਿਮਾਗ 'ਚ ਪਹਿਲਾਂ ਹੀ, ਮਤਲਬ ਮੈਂ ਉਹਨਾਂ ਨੂੰ ਦੇਖਿਆ ਹੋਇਆ ਸੀ ਪਹਿਲਾਂ, ਅਤੇ ਉਹਨਾਂ ਦੇ ਕਰੈਕਟਰ ਬਿਲਕੁਲ ਫਿਰ ਉਸ ਤਰੀਕੇ ਨਾਲ ਲਿਖੇ ਮੈਂ ਵੀ ਉਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਪੋਰਟਰੇਟ ਕਰ ਸਕਾਂ। ਖੈਰ ਉਹ ਫਿਰ ਉਹਨਾਂ ਦੀ ਇੱਕ ਦੋ ਦਿਨ ਵਰਕਸ਼ਾਪ ਵੀ ਲੱਗੀ, ਬਟ ਐਂਡ ਪ੍ਰੋਡਕਟ ਮਤਲਬ ਜਿਵੇਂ ਮੇਰੇ ਦਿਮਾਗ 'ਚ ਚੱਲ ਰਿਹਾ ਸੀ, ਘੱਟ ਬਜਟ ਨੂੰ ਲੈ ਕੇ ਇੱਕ ਵੱਡੀ ਗੱਲ ਕਹਿਣੀ ਹੈ, ਕਿਉਂਕਿ ਗਿੱਲ ਸਾਹਿਬ ਇਹਦੀ ਲਿਖਾਈ 'ਤੇ ਬਹੁਤ ਜ਼ੋਰ ਲੱਗਿਆ ਮੇਰਾ। ਮਤਲਬ ਹਾਂ, ਉਹ ਮਤਲਬ ਮੈਨੂੰ ਇਹ ਸੀ ਕਿਉਂਕਿ ਜਿਵੇਂ ਤੁਹਾਨੂੰ ਗੱਲ ਕਹੀ ਹੈ ਵੀ ਟੈਕਨੀਕਲੀ ਜਾਂ ਸਾਡੇ ਕੋਲ ਇੰਨਾ ਬਜਟ ਨਹੀਂ, ਅਸੀਂ ਬੜੀ ਵੱਡੀਆਂ ਚੀਜ਼ਾਂ ਦਿਖਾ ਸਕੀਏ, ਤਾਂ ਉਹਨਾਂ ਨੂੰ ਤਾਂ ਮੈਂ ਇਹ ਗੱਲ ਕਹਿ ਤੀ ਵੀ ਆਪਾਂ ਕਲਾ ਤੁਹਾਡੀ ਮਤਲਬ ਐ ਨਿਕਲਣੀ ਚਾਹੀਦੀ ਵੀ ਪਤਾ ਲੱਗੇ, ਹਨਾ, ਅਦਾਕਾਰੀ ਵਧੀਆ ਹੋਣੀ ਚਾਹੀਦੀ ਹੈ।
ਉਹ ਦਿਖਦਾ।
ਤੇ ਮੇਰੇ ਤੇ ਜ਼ਿੰਮੇਵਾਰੀ ਆ ਗਈ ਸੀ ਫਿਰ ਲਿਖਣ ਦੀ ਵੀ ਹੁਣ ਦਿਖਾਓ ਕਿਵੇਂ ਇਹਨੂੰ।
ਮੇਰਾ ਖਿਆਲ ਹੈ ਇਹ ਮੈਂ ਇਹਨੂੰ ਇੱਕ ਪੋਜ਼ੀਟਿਵ ਪੁਆਇੰਟ ਸਮਝਦਾ ਅੱਜ ਦੇ ਸਮੇਂ ਦੇ ਵਿੱਚ, ਜਿਹੜੀਆਂ ਖਾਸ ਤੌਰ 'ਤੇ ਪੰਜਾਬੀ ਦੇ ਵਿੱਚ ਸੋ ਕਾਲਡ ਫਿਲਮਾਂ, ਫੀਚਰ ਫਿਲਮਾਂ ਆ ਰਹੀਆਂ ਨੇ, ਉਹਨਾਂ ਦੇ ਵਿੱਚ ਲਿਖਤ ਦੇ ਉੱਤੇ ਪੂਰਾ ਜ਼ੋਰ ਨਹੀਂ ਲਾਇਆ ਹੁੰਦਾ, ਟੈਕਨੀਕਲੀ ਬਹੁਤ ਖਰਚਾ ਕੀਤਾ ਹੁੰਦਾ ਹੈਗਾ।
ਹਾਂਜੀ, ਹਾਂਜੀ।
ਤੁਹਾਡੀ ਜਿਹੜੀ ਫਿਲਮ ਆ, ਮੈਨੂੰ ਇੰਨਾ ਪਤਾ ਵੀ ਟੇਬਲ ਦੇ ਉੱਤੇ ਤੁਸੀਂ ਬਹੁਤ ਦਿਮਾਗ ਖਰਚਿਆ ਹੋਇਆ ਬੈਠ ਕੇ।
ਹਾਂਜੀ,
ਅਤੇ ਦੂਸਰੀ ਗੱਲ ਇਹ ਹੋ ਗਈ ਵੀ ਤੁਸੀਂ ਕਿਹਾ ਵੀ ਮੈਂ ਹੁਣ ਕਹਾਣੀ ਲਿਖਾਂ। ਹੁਣ ਕਹਾਣੀ ਲਿਖਣ ਦੇ ਵਿੱਚ ਤੁਹਾਨੂੰ ਵੱਡਾ ਫਾਇਦਾ ਇਹ ਹੋ ਗਿਆ ਵੀ ਤੁਸੀਂ ਜਿਹੜਾ ਹੁਣ ਦਾ ਮਸਲਾ ਅੱਜ ਦੀ ਔਰ ਦੁਨੀਆ ਸਾਰੀ ਦੇ ਵਿੱਚ, ਇਹ ਸਿਰਫ ਕੈਨੇਡਾ ਜਾਂ ਪੰਜਾਬ ਹੀ ਨਹੀਂ, ਇਹ ਅੱਜ ਦੇ ਸਮੇਂ ਦੇ ਵਿੱਚ ਸਾਰੀ ਦੁਨੀਆ ਦੇ ਵਿੱਚ ਘਰ ਘਰ ਮੈਂਟਲ ਹੈਲਥ ਦਾ ਜਿਹੜਾ ਵਿਸ਼ਾ ਹੈਗਾ, ਇਹ ਬਹੁਤ ਇੰਪੋਰਟੈਂਟ ਵਿਸ਼ਾ, ਇਹਦੀ ਗੱਲ ਹੋਣੀ ਚਾਹੀਦੀ ਆ।
ਹਾਂਜੀ,
ਔਰ ਤੁਸੀਂ ਕਿਉਂਕਿ ਹੁਣ ਹੀ ਇਹ ਚੀਜ਼ ਲਿਖੀ ਤਾਂ ਤੁਸੀਂ ਚੂਜ਼ ਕੀਤਾ ਮੈਂਟਲ ਹੈਲਥ ਨੂੰ, ਇਹ ਜਾਣਬੁੱਝ ਕੇ ਤੁਸੀਂ ਇਸ ਵਿਸ਼ੇ ਨੂੰ ਚੁਣਿਆ? ਆਲੇ ਦੁਆਲੇ ਤੁਹਾਨੂੰ ਕੋਈ ਦਿਖਦੇ ਸੀ ਲੋਕ ਜਾਂ?
ਗਿੱਲ ਸਾਹਿਬ, ਕਿਉਂਕਿ ਹੁਣ ਇੱਥੇ ਰਹਿੰਦੇ ਨੂੰ ਟਾਈਮ ਬਹੁਤ ਹੋ ਗਿਆ ਮੈਨੂੰ, ਹੈ ਨਾ, ਅਤੇ ਫਿਰ ਜਦੋਂ ਬਹੁਤ ਸਾਰੇ, ਕਿਉਂਕਿ ਜਦੋਂ ਇੱਕ ਲੇਖਕ ਲਿਖਣ ਲੱਗਦਾ ਨਾ, ਉਹਦੇ ਜ਼ਿਹਨ ਦੇ ਵਿੱਚ ਬਹੁਤ ਸਾਰੇ ਟੋਪਿਕ ਹੁੰਦੇ ਨੇ।
ਹੂੰ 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 ਹੂੰ
ਜਦੋਂ ਆਪਾਂ ਕੋਈ ਨਵੀਂ ਚੀਜ਼ ਲਿਖਣ ਲੱਗਦੇ ਹਾਂ ਤਾਂ ਹੁੰਦਾ ਵੀ ਮੈਂ ਆਹ ਗੱਲ ਕਹਾਂ, ਅਤੇ ਉਹ ਕਰਦੇ ਕਰਦੇ ਟੋਪਿਕ ਤਾਂ ਕਈ ਦਿਮਾਗ 'ਚ ਚੱਲ ਰਹੇ ਸੀਗੇ, ਜਿਵੇਂ ਪਿਛਲੀ ਫਿਲਮ 'ਚ ਵੀ ਬਹੁਤ ਕੀਤੇ।
ਹੂੰ। ਫਿਰ ਵੀ ਹਾਂਜੀ, ਬਿਲਕੁਲ।
ਹਾਂ, ਫਿਰ ਵੀ ਇਸੇ ਟੋਪਿਕ 'ਤੇ ਆਉਣਾ, ਉਹਦਾ ਕਾਰਨ ਇੱਕ ਤਾਂ ਇਹ ਹੋ ਗਿਆ ਬਜਟ ਦਾ ਹੋ ਗਿਆ। ਮੈਨੂੰ ਇਹ ਸੀ ਵੀ ਇਹ ਗੱਲ ਵੀ ਜੇ ਮੈਂ ਚੱਕੂੰਗਾ, ਪਿਕ ਕਰੂੰਗਾ, ਤਾਂ ਮੈਂ ਸੋਹਣੇ ਤਰੀਕੇ ਨਾਲ ਕਹਿ ਸਕਦਾ।
ਹਾਂ ਹਾਂ। ਹੂੰ ਹੂੰ। ਹਾਂ।
ਮੈਂ ਉਹ ਚੱਕ ਲਿਆ ਟੌਪਿਕ ਤਾਂ ਚੱਕ ਲਿਆ ਮੈਂ ਵੀ ਮੈਂਟਲ ਹੈਲਥ 'ਤੇ ਮੈਂ ਗੱਲ ਕਹਿਣੀ ਚਾਹੁੰਦਾ, ਕਿਉਂਕਿ ਆਲੇ ਦੁਆਲੇ ਮੈਂ ਦੇਖ ਰਿਹਾ ਵੀ ਲੋਕੀ ਬੜੇ ਪਰੇਸ਼ਾਨ ਨੇ, ਕਿਉਂਕਿ ਇੱਕ ਐਜ਼ ਅ ਡਾਇਰੈਕਟਰ ਹੋਣ ਦੇ ਨਾਤੇ ਨਾ ਮੈਂ ਬਾਡੀ ਲੈਂਗੁਏਜ ਪੜ੍ਹਦਾ ਰਹਿੰਦਾ ਲੋਕਾਂ ਦੀ, ਉਹਨਾਂ ਦੇ ਚਿਹਰੇ ਦੇਖਦਾ ਰਹਿੰਦਾ। ਮੇਰਾ ਦੇਖਣ ਦਾ ਨਜ਼ਰੀਆ ਹੋਰ ਹੁੰਦਾ ਕਿਸੇ ਨੂੰ, ਹਨਾ। ਜੇ ਕੋਈ ਬਹੁਤ ਅਮੀਰ ਹੈ, ਉਦੋਂ ਮੈਂ ਦੇਖੂੰਗਾ ਵੀ ਕਿਸ ਪਰੇਸ਼ਾਨੀਆਂ 'ਚ ਹੈ, ਵੀ ਇਹ ਦੋ ਲੋਕਾਂ ਨੂੰ ਦਿਖ ਰਿਹਾ ਕਿ ਉਹੀ ਹੈ ਇਹ। ਮੈਂ ਉਹਦੀ ਪਿਛਲੇ ਵਾਲੇ ਦੀ ਕਹਾਣੀ ਦੇਖਦਾ ਹੁੰਦਾ ਉਹਦੀ ਮੈਂ।
ਤੁਸੀਂ ਉਹਨਾਂ ਦੇ ਵਿੱਚੋਂ ਆਪਣੇ ਪਾਤਰ ਲੱਭਦੇ ਹੋ?
ਹਾਂ, ਮੈਂ ਪਾਤਰ ਲੱਭਦਾ ਰਹਿੰਦਾ ਉਹਦੇ ਵਿੱਚ ਵੀ ਇਹ ਤੇ ਜਿਹੜਾ ਕੋਈ ਸਟਰਗਲ ਕਰ ਰਿਹਾ ਤਾਂ ਉਹਦੀ ਸਟਰਗਲ ਤਾਂ ਫਿਜ਼ੀਕਲ ਲੋਕੀ ਦੇਖ ਰਹੇ ਹੁੰਦੇ, ਮੈਂ ਉਹਦੇ ਮਗਰ ਕੀ ਚੱਲ ਰਿਹਾ, ਉਹਦੇ ਅੰਦਰ ਕੀ ਚੱਲ ਰਿਹਾ, ਉਹ ਸਟਰਗਲ ਮੈਂ ਜ਼ਿਹਨ ਦੇ ਵਿੱਚ ਲਿਖਦਾ ਵੀ ਕੀ ਸੋਚਦਾ ਹੋਊਗਾ ਬੰਦਾ, ਹਨਾ।
ਬਿਲਕੁਲ ਬਿਲਕੁਲ।
ਤਾਂ ਉਹ ਚੀਜ਼ਾਂ ਫਿਰ ਮੈਂ ਸੋਚਿਆ ਵੀ ਇਹ ਟੌਪਿਕ ਬਹੁਤ ਜ਼ਰੂਰੀ ਹੈ, ਜੇ ਮੈਂ ਉਹ ਗੱਲ ਕਹਿ ਸਕਾਂ ਵੀ ਹਨਾ ਲੋਕਾਂ ਦੇ ਅੰਦਰ ਜੋ ਚੱਲ ਰਿਹਾ ਵੀ ਉਹਨਾਂ ਨੂੰ ਮਾੜਾ ਠੀਕ ਹੋ ਸਕੇ ਉਹ।
ਹਾਂ ਹਾਂ
ਤੇ ਜੀ ਮੈਂ ਉਹ ਟੌਪਿਕ ਪਿਕ ਕਰ ਲਿਆ। ਜਦੋਂ ਮੈਂ ਲਿਖਣ ਬੈਠਾ ਨਾ ਗਿੱਲ ਸਾਹਿਬ, ਤੁਸੀਂ ਬਲੀਵ ਨਹੀਂ ਕਰਨਾ ਵੀ ਮੈਨੂੰ ਐਂ ਲੱਗਾ ਵੀ ਬਹੁਤ ਔਖਾ ਟੌਪਿਕ ਮੈਂ ਚੂਜ਼ ਕਰ ਲਿਆ ਇਹ, ਕਿਉਂਕਿ ਉਦੋਂ ਜਦੋਂ ਲਿਖਦਾ ਸੀਗਾ ਕਈ ਕਈ ਵਾਰ ਤਾਂ ਇੱਕ ਦਿਨ 'ਚ ਇੱਕ ਸੀਨ ਲਿਖਿਆ ਜਾਂਦਾ ਸੀ ਸਾਰੇ ਦਿਨ 'ਚ।
ਹੂੰ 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 ਹਾਂ ਹਾਂ ਹਾਂ,
ਤੇ ਫਿਰ ਉਹਦੇ 'ਚ ਗੱਲ ਤੁਸੀਂ ਦੇਖੀ ਹੈ ਫਿਲਮ ਵੀ ਸਵਾਲ ਵੀ ਮੈਂ ਆਪ ਹੀ ਕਰਨੇ ਨੇ ਤੇ ਮੈਂ ਜਵਾਬ ਵੀ ਆਪ ਹੀ ਦੇਣੇ ਆ।
ਆਪ ਹੀ ਕਰਨਾ, ਹਾਂ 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 ਹਾਂ
ਹੁਣ ਮੇਰੇ ਕੋਲ ਜਿਹੜੇ ਮਤਲਬ ਪੇਸ਼ੈਂਟ ਨੇ ਆਉਣਾ, ਉਹਨੇ ਮੈਨੂੰ ਸਵਾਲ, ਪਹਿਲਾਂ ਸਵਾਲ ਲਿਖੇ ਉਹਦੇ ਵੀ ਕਿਹੜੇ ਕਿਹੜੇ ਸਵਾਲ ਹੋਣਗੇ, ਤੇ ਫਿਰ ਉਹਦੇ ਜਵਾਬ ਵੀ ਇਹੋ ਜਿਹੇ ਹੋਣ ਵੀ ਉਹ ਸੈਟੀਸਫਾਈਡ ਹੋ ਜਾਏ, ਉਹ ਠੀਕ ਹੋ ਜਾਏ ਗੱਲ ਸੁਣ ਕੇ ਮੇਰੀ। ਤਾਂ ਇਹ ਮਤਲਬ ਜਿਹੜੀ ਸਾਰਾ ਲਿਖਿਆ ਬੜਾ ਮਤਲਬ ਮੇਰੇ ਲਈ ਚੈਲੰਜ ਸੀ।
ਹੂੰ। ਕਿੰਨੇ ਕੁ ਚਿਰ 'ਚ ਜਿਹੜਾ ਸਕ੍ਰਿਪਟ ਕਿੰਨੇ ਕੁ ਚਿਰ 'ਚ ਲਿਖ ਲਿਆ ਸੀ ਤੁਸੀਂ?
ਇਹ ਗਿੱਲ ਸਾਹਿਬ 1.5 ਕੁ ਮਹੀਨਾ ਲੱਗ ਗਿਆ ਸੀ ਮੈਨੂੰ ਜੀ।
ਡੇਢ ਕੁ ਮਹੀਨਾ ਲੱਗ ਗਿਆ ਸੀ।
ਹਾਂ, 1.5 ਮਹੀਨਾ ਲੱਗ ਗਿਆ ਸੀ।
ਪਰ ਜਿਹੜਾ ਤੁਹਾਡੀ ਹੁਣ ਇਹਦੇ ਵਿੱਚ ਮੇਨਲੀ ਚਾਰ ਕਹਾਣੀਆਂ ਨੇ, ਔਰ ਮੈਂ ਹੈਰਾਨ ਆ ਵੀ 1 ਘੰਟੇ 3 ਮਿੰਟ ਦੇ ਵਿੱਚ ਤੁਸੀਂ ਉਹ ਚਾਰ ਕਹਾਣੀਆਂ ਨੂੰ ਕੰਪਲੀਟ ਕਿਵੇਂ ਕਰ ਦਿੱਤਾ, ਔਰ ਹਰ ਕਹਾਣੀ ਦਾ ਪੂਰਾ ਪੂਰਾ ਤੁਸੀਂ ਪ੍ਰੋਪਰ ਐਂਡ ਕਰਿਆ ਹੈਗਾ।
ਹਾਂਜੀ ਹਾਂਜੀ ਹਾਂ।
ਇਹ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਮਤਲਬ ਰਾਈਟ ਰੀਰਾਈਟ ਹੋਇਆ ਹੋਊਗਾ?
ਤਕਰੀਬਨ ਰੀਰਾਈਟ ਤਾਂ ਹੁੰਦਾ ਹੀ ਰਹਿੰਦਾ ਜੀ ਚੀਜ਼ਾਂ, ਕਿਉਂਕਿ ਆਪਾਂ ਕੁਛ ਲਿਖ ਦਿੰਦੇ ਹਾਂ, ਫਿਰ ਉਹ ਨਹੀਂ ਹੁੰਦਾ, ਫਿਰ ਚੇਂਜ ਕਰ ਲਈਦੀਆਂ ਥੋੜ੍ਹੀਆਂ ਜਿਹੀਆਂ।
ਈਵਨ ਸੈੱਟ ਦੇ ਉੱਤੇ ਵੀ ਕਈ ਵਾਰ ਹੋ ਜਾਂਦਾ,
ਸੈੱਟ 'ਤੇ ਨਹੀਂ ਜ਼ਿਆਦਾ, ਮਤਲਬ ਬਹੁਤ ਜ਼ਿਆਦਾ ਚੇਂਜਸ ਨਹੀਂ ਕੀਤੀਆਂ, ਬਹੁਤ ਮਾਈਨਰ।
ਪਰ ਉਹ ਪਹਿਲਾਂ ਹੀ।
ਪਹਿਲਾਂ ਹੀ ਮਤਲਬ ਬਹੁਤ ਕੰਪਲੀਟ ਸਕ੍ਰਿਪਟ ਜਿਹੜੀ ਬਾਉਂਡਡ ਜਿਹਨੂੰ ਕਹਿ ਦਿੰਦੇ ਆਪਾਂ, ਉਹ ਲਿਖਤ ਸੀ ਲਿਖੀ ਵੀ। ਉਹ ਮੈਂ ਵੀ ਕਈ ਵਾਰ ਹੱਸਦਾ ਹੁੰਦਾ, ਮੈਂ ਜਦੋਂ ਲਿਖਣ ਚਲਾ ਜਾਂਦਾ ਨਾ, ਫਿਰ ਮੈਂ ਭੌਰੇ 'ਚ ਉਤਰ ਜਾਂਦਾ ਵੀ ਫਿਰ ਵੀ ਮਹੀਨਾ ਡੇਢ ਮਹੀਨਾ ਵੀ ਮੈਨੂੰ ਛੇੜੇ ਨਾ ਕੋਈ ਫਿਰ, ਹੈ ਨਾ, ਵੀ ਉਸ ਜ਼ੋਨ ਦੇ ਵਿੱਚ ਉਤਰ ਜਾਈਦਾ।
ਬਿਲਕੁਲ ਬਿਲਕੁਲ। ਹਾਂ,
ਅਤੇ ਉਹ ਫਿਰ ਜੇ ਕੋਈ ਮੈਨੂੰ ਬਾਹਰੋਂ ਦੇਖੇ ਤਾਂ ਉਹ ਕਹੂਗਾ ਵੀ ਇਹ ਪਾਗਲ ਤੁਰਿਆ ਫਿਰਦਾ ਜਿਹੜਾ ਆਪਸ 'ਚ ਹੀ ਗੱਲਾਂ ਕਰੀ ਜਾਂਦਾ, ਆਪ ਹੀ ਬੋਲੀ ਜਾਂਦਾ, ਕਿਉਂਕਿ ਮੇਰੇ ਦਿਮਾਗ 'ਚ ਫਿਰ ਉਹ ਕਹਾਣੀ ਉਹ ਚੱਲਦੀ ਹੁੰਦੀ ਆ, ਉਹ ਸਾਰੇ ਕਰੈਕਟਰ ਉਹ ਚੱਲੀ ਜਾਂਦੇ ਹੁੰਦੇ ਨੇ।
ਘੁੰਮ ਰਹੇ ਹੁੰਦੇ ਆ। ਹਾਂ।
ਅਤੇ ਹੁਣ ਜਿਵੇਂ ਬਰਾੜ ਸਾਹਿਬ ਦਾ ਕਰੈਕਟਰ ਆ, ਹੈ ਨਾ, ਜੋ ਸਟਾਰਟਿੰਗ ਹੁੰਦੀ ਆ ਬੜਾ ਹੰਕਾਰ ਦਾ ਭਰਿਆ ਹੋਇਆ ਦਿਖਾਇਆ, ਹੈ ਨਾ, ਵੀ ਉਹ ਹਉਮੈ 'ਚ ਭਰਿਆ ਹੋਇਆ ਉਹ।
ਹੂੰ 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 ਬਿਲਕੁਲ।
ਉਹਨਾਂ ਦੀ ਬਾਡੀ ਲੈਂਗੁਏਜ ਦੇ ਉੱਪਰ ਕੰਮ ਕੀਤਾ। ਫਿਰ ਉਹ ਮਤਲਬ ਪਹਿਲੀ ਸਿਟਿੰਗ 'ਚ ਜਦੋਂ ਆਉਂਦੇ ਉਹਨਾਂ ਦੀ ਬਾਡੀ ਲੈਂਗੁਏਜ ਹੋਰ ਹੁੰਦੀ ਹੈ, ਫਿਰ ਜਦੋਂ ਸਾਰੀ ਕਹਾਣੀ ਘੁੰਮ ਕੇ ਫਿਰ ਦੂਜੀ ਵਾਰ ਆਉਂਦੇ ਨੇ ਤਾਂ ਉਹਨਾਂ ਦਾ ਟੋਟਲ ਚੇਂਜ ਹੁੰਦਾ, ਤੁਸੀਂ ਦੇਖੋਗੇ, ਹੈ ਨਾ।
ਹਾਂ, ਅਖੀਰ। ਹਾਂ ਹਾਂ।
ਤਾਂ ਉਹ ਬੜਾ ਕੰਮ ਕਰਨਾ ਪੈਂਦਾ ਇਹਨਾਂ ਕੰਮਾਂ ਦੇ ਉੱਪਰ ਵੀ ਨਿੱਕੀ ਨਿੱਕੀ, ਕਿਉਂਕਿ ਟੀਮ ਨਹੀਂ ਹੈਗੀ ਮੇਰੇ ਕੋਲ, ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਸਾਰਾ ਮੈਨੂੰ ਆਪ ਹੀ ਕਰਨਾ ਪੈਂਦਾ। ਅਤੇ ਉਹ ਫਿਰ ਕਾਫੀ ਉਹਦੇ 'ਤੇ ਮਿਹਨਤ, ਕਰੈਕਟਰ ਦੇ ਉੱਪਰ ਮਿਹਨਤ, ਉਹਦੀ ਬਾਡੀ ਲੈਂਗੁਏਜ ਦੇ ਉੱਪਰ ਮਿਹਨਤ, ਡਾਇਲੋਗਸ ਦੇ ਉੱਪਰ ਮਿਹਨਤ।
ਫਿਰ ਪਹਿਲੀ ਗੱਲ ਤਾਂ ਤੁਸੀਂ ਦੇਖੋ ਸਭ ਕੁਝ ਹੀ ਲੇਖਕ, ਸਿਨੇਮੈਟੋਗ੍ਰਾਫ ਵੀ ਮੈਂ ਤੁਹਾਨੂੰ ਹੀ ਸਮਝਦਾ ਹੈਗਾ ਵੀ ਤੁਸੀਂ ਆਪ ਆਪਦੇ ਸੀਨ ਤੋਂ ਬਿਨਾਂ ਬਾਕੀ ਸਾਰਾ ਕੁਝ ਆਪ ਹੀ ਕਰਦੇ ਹੋ, ਤੇ ਬਾਕੀ ਉਸ ਤੋਂ ਬਿਨਾਂ ਡਾਇਰੈਕਟਰ ਵੀ ਤੁਸੀਂ ਆਪ ਹੋ, ਬਾਕੀ ਤੁਸੀਂ ਆਪ ਦੱਸ ਦਿੱਤਾ ਪ੍ਰੋਡਿਊਸਰ ਦਾ ਵੀ ਕੰਮ ਆਪ ਹੀ ਕਰਨਾ ਪੈਂਦਾ ਹੈਗਾ।
ਹਾਂਜੀ ਹਾਂਜੀ।
ਇਹ ਸਾਰੇ ਕੁਝ ਕਰਦੇ ਹੋਏ ਆਮ ਜਿਹੜੇ ਦੂਸਰੇ ਡਾਇਰੈਕਟਰ ਹੁੰਦੇ ਨੇ ਜਾਂ ਹੋਰ ਵੱਡੀਆਂ ਫਿਲਮਾਂ ਵਾਲੇ ਹੁੰਦੇ ਆ, ਉਹਨਾਂ ਕੋਲ ਇੱਕ ਹੁੰਦਾ ਫਾਇਦਾ ਵੀ ਉਹਨਾਂ ਕੋਲ ਟ੍ਰੇਨਡ ਐਕਟਰ ਹੁੰਦੇ ਨੇ, ਉਹਨਾਂ ਨੂੰ ਹਾਇਰ ਕਰ ਲੈਂਦੇ ਆ, ਪੈਸੇ ਦਿੰਦੇ ਆ। ਤੁਸੀਂ ਜਿਹੜੇ ਐਕਟਰ ਵੀ ਆਮ ਜਿਹੜੇ ਜੀਵਨ ਦੇ ਵਿੱਚ ਆਪਣੀ ਆਪਣੀ ਜੌਬ ਕਰਦੇ ਆ, ਉਹਨਾਂ ਨੂੰ ਲਿਆ, ਜਿਨ੍ਹਾਂ ਦਾ ਐਕਟਿੰਗ ਦਾ ਬੜਾ ਕੋਈ ਤਜਰਬਾ ਵੀ ਹੈ ਨਹੀਂ ਸੀ, ਔਰ ਉਹਨਾਂ ਕੋਲ ਪ੍ਰੋਪਰ ਐਕਟਿੰਗ ਕਰਵਾ ਲਈ ਆ। ਇਹ ਤੁਹਾਡੇ ਲਈ ਕਿੱਡਾ ਕੁ ਵੱਡਾ ਚੈਲੰਜ ਸੀਗਾ?
ਗਿੱਲ ਸਾਹਿਬ, ਚੈਲੰਜ ਤਾਂ ਬਿਲਕੁਲ ਹੁੰਦਾ ਹੀ ਹੈ। ਪਤਾ ਕੀ ਹੁੰਦਾ ਵੀ ਜਿਹੜੇ ਐਕਟਰ ਆਪਣੇ ਕੋਲ ਆਉਂਦੇ ਨੇ, ਮੈਂ ਵੈਸੇ ਦਾਦ ਦੂੰਗਾ ਮੇਰੇ ਕਲਾਕਾਰਾਂ ਦੀ ਵੀ ਉਹ ਨਾ ਟੋਟਲ ਸਮਰਪਿਤ ਕਰ ਦਿੰਦੇ ਨੇ, ਡੈਡੀਕੇਟਡ ਬਹੁਤ ਨੇ ਉਹ, ਹਨਾ, ਭਾਵੇਂ ਬਰਾੜ ਸਾਹਿਬ ਨੇ, ਲਵੀ ਪੰਨੂ ਹੈ, ਹਨਾ, ਜਾਂ ਰਮਨ ਸੀ।
ਡੈਡੀਕੇਟਡ ਸੀ,
ਉਹਨਾਂ ਨੇ ਐਕਚੁਅਲੀ ਨਾ ਮੈਂ ਜਿਵੇਂ ਮੈਂ ਸੋਚਦਾ ਵੀ ਜਿਵੇਂ ਹੁਣ ਜਿਹੜਾ ਕਲਾਕਾਰ ਇੱਕ ਜਮਾਂ ਕੋਰੇ ਪੇਪਰ ਵਾਂਗੂ, ਕੋਰੇ ਕਾਗਜ਼ ਵਾਂਗੂ ਆਵੇ ਨਾ, ਉਹਦੇ 'ਤੇ ਉਹ ਕਹੇ ਵੀ ਭਾਈ ਡਾਇਰੈਕਟਰ ਤੂੰ ਲਿਖਣਾ ਜੋ ਲਿਖਣਾ, ਹਨਾ, ਲਿਖਤ ਤੇਰੀ ਹੈ ਇਹ, ਤਾਂ ਉਹ ਬਿਲਕੁਲ ਉਸ ਤਰੀਕੇ ਨਾਲ ਹੀ ਆਉਂਦੇ ਸੀ। ਉਹਦੇ 'ਚ ਸਿਰਫ ਇਹ ਚੀਜ਼ ਹੋ ਜਾਂਦੀ ਹੈ ਵੀ ਫਿਰ ਜ਼ਿੰਮੇਵਾਰੀ ਸਾਰੀ ਡਾਇਰੈਕਟਰ ਦੀ ਹੋ ਜਾਂਦੀ ਹੈ ਵੀ ਹੁਣ ਜੇ ਇਹ ਤਾਂ ਸਮਰਪਿਤ ਹੋ ਗਏ ਨੇ, ਵੀ ਜੇ ਹੁਣ ਇਹ ਇਹਨਾਂ ਤੋਂ ਕੰਮ ਨਹੀਂ ਹੋਇਆ ਤਾਂ ਉਹਦੇ ਫੇਲੀਅਰ ਉਹਨਾਂ ਦਾ ਨਹੀਂ ਹੈ, ਉਹ ਫੇਲੀਅਰ ਮੇਰਾ ਹੋਊਗਾ ਉਸ ਤੋਂ ਬਾਅਦ। ਹਾਂ,
ਕਈ ਵਾਰ ਮੈਂ ਕਹਿੰਦਾ ਜਿਹੜਾ ਨਵਾਂ ਐਕਟਰ ਉਹ ਬੈਨੀਫੀਸ਼ੀਅਲ ਵੀ ਹੁੰਦਾ ਹੈਗਾ, ਵੱਡਿਆਂ ਦੇ ਵਿੱਚ ਤਾਂ ਆਪਦਾ ਘਮੰਡ, ਨਹੀਂ ਮੈਂ ਤਾਂ ਐ ਨਹੀਂ ਐ ਕਰਨਾ, ਐ ਨਹੀਂ ਕਰਨਾ। ਜਿਹੜੇ ਇਹ ਟੋਟਲੀ ਡਾਇਰੈਕਟਰ ਨੂੰ ਸਮਰਪਿਤ ਹੁੰਦੇ ਨੇ, ਜਿਹੜੇ ਇਹ ਐਕਟਰ ਨੇ।
ਹਾਂਜੀ ਹਾਂ,
ਤੁਸੀਂ ਜਿਵੇਂ ਹੁਣ ਇਹ ਫਿਲਮ ਲਿਖ ਲਈ, ਲਿਖਣ ਤੋਂ ਬਾਅਦ ਦੇ ਵਿੱਚ ਕਿੰਨੇ ਕੁ ਸਮੇਂ ਦੇ ਵਿੱਚ ਇਹਦੀ ਸ਼ੂਟਿੰਗ ਕਿੰਨੇ ਕੁ ਸਮੇਂ 'ਚ ਕਰ ਲਈ ਸੀ?
ਇਹਦੀ ਗਿੱਲ ਸਾਹਿਬ ਜਿਹੜੀ ਪ੍ਰੋਡਕਸ਼ਨ ਹੈਗੀ ਆ ਨਾ, ਉਹ ਤਕਰੀਬਨ 4 ਤੋਂ 6 ਦਿਨਾਂ ਦੇ ਵਿੱਚ, 6 ਦਿਨਾਂ ਦੇ ਵਿੱਚ ਹੋ ਗਈ ਆਪਣੀ ਪ੍ਰੋਡਕਸ਼ਨ ਸਾਰੀ।
ਉਹ ਸ਼ੂਟਿੰਗ ਵਾਲਾ ਕੰਮ,
ਹਾਂ, ਜਿਹੜਾ ਸ਼ੂਟ ਕੀਤਾ ਆਪਾਂ ਨੂੰ 6 ਦਿਨ ਲੱਗੇ ਸੀ।
6 ਦਿਨ ਲੱਗੇ। ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਵੱਡਾ ਕੰਮ ਆ ਜਾਂਦਾ ਹੈਗਾ, ਉਹਨੂੰ ਸਾਰੇ ਨੂੰ ਸੰਭਾਲਣਾ।
ਬਿਲਕੁਲ ਜੀ, ਇਕੱਠੀ ਕਰਨੀ ਸਾਰੀ, ਐਡਿਟ ਕਰਨਾ ਸਾਰਾ।
ਐਡਿਟ ਕਰਨਾ, ਸੀਨ ਪ੍ਰੋਪਰ ਸੀਨ ਲੱਭਣੇ ਉਹਦੇ ਵਿੱਚੋਂ ਕਿਹੜੇ ਕਿਹੜੇ। ਇਹਦੇ ਲਈ ਜਿਹੜੀ ਤੁਸੀਂ ਪਹਿਲਾਂ ਟ੍ਰੇਨਿੰਗ ਲਈ ਸੀਗੀ, ਉਹਦੇ ਬਾਰੇ ਮਾੜੀ ਜਾਣਕਾਰੀ ਦਿਵੋ। ਤੁਸੀਂ ਜਿਹੜਾ ਕੋਰਸ ਕਰਿਆ ਸੀ ਉਹ ਕੀ ਸੀ ਤੇ ਉਹਦੇ ਵਿੱਚ ਕੀ ਕੀ ਕੁਛ ਤੁਹਾਨੂੰ ਪੜ੍ਹਾਇਆ ਸੀ, ਉਹ ਕਿਹੜੀ ਜਗ੍ਹਾ ਤੇ?
ਮੈਂ ਗਿੱਲ ਸਾਹਿਬ ਇਹ ਨਾ ਆਪਣੇ ਮੈਕ ਇੰਸਟੀਚਿਊਟ ਆ ਚੰਡੀਗੜ੍ਹ, ਤੇ ਉਹ ਮਤਲਬ ਸੌਫਟਵੇਅਰਸ ਦੇ ਉੱਪਰ ਸਾਰੀਆਂ ਫਿਲਮਾਂ ਕਿਵੇਂ ਬਣਦੀਆਂ ਨੇ, ਫਿਲਮ ਮੇਕਿੰਗ ਦਾ ਸਾਰਾ ਕੋਰਸ ਹੁੰਦਾ, 2 ਸਾਲ ਦਾ ਡਿਪਲੋਮਾ ਜੀ ਉਹ।
ਉਹਦੇ ਵਿੱਚ ਤੁਸੀਂ ਸਮਝ ਲਓ ਵੀ ਸਟਾਰਟਿੰਗ ਤੋਂ ਪੋਸਟਰ ਬਣਾਉਣ ਤੋਂ ਲੈ ਕੇ ਮਤਲਬ ਐਂਡ ਪ੍ਰੋਡਕਟ ਕੱਢਣ ਤੱਕ ਦਾ ਸਾਰਾ ਕੰਮ ਸਿਖਾਉਂਦੇ ਨੇ ਜੀ ਉਹ, ਵੀ ਫਿਲਮ ਕਿਸ ਕਿਸ ਦੌਰ ਦੇ ਵਿੱਚੋਂ ਕਿਵੇਂ ਕਿਵੇਂ ਨਿਕਲਦੀ ਹੈ, ਸਾਰਾ ਦਿਖਾਉਂਦੇ ਨੇ ਉਹ 'ਚ। ਤੇ ਉਹ ਕੀਤਾ 2 ਸਾਲ ਮੇਰਾ ਉਹ ਕੀਤਾ ਹੋਇਆ ਸੀ। ਬਾਅਦ 'ਚ ਉਸ ਤੋਂ ਬਾਅਦ ਤਾਂ ਫਿਰ ਇਹ ਹੈ ਵੀ ਸੈਲਫ ਸਟੱਡੀ ਬਹੁਤ ਮਤਲਬ ਕੀਤੀ, ਉਸ ਤੋਂ ਬਾਅਦ ਹੋਰ ਮਤਲਬ ਬਹੁਤ ਚੀਜ਼ਾਂ ਮਤਲਬ ਦੇਖਣੀਆਂ, ਹੈ ਨਾ।
ਆਪਦਾ ਐਕਸਪੀਰੀਅੰਸ। ਤੇ ਦੂਸਰੀ ਜਦੋਂ ਤੁਸੀਂ ਕਿਹਾ ਹੈਗਾ ਵੀ ਲੋਕਾਂ ਨੂੰ ਪੜ੍ਹਦੇ ਹੋ ਤੇ ਨਾਲ ਨਾਲ ਜਿਹੜੀਆਂ ਫਿਲਮਾਂ ਆਉਂਦੀਆਂ ਉਹਨਾਂ ਨੂੰ ਵੀ ਪ੍ਰੋਪਰਲੀ ਦੇਖਦੇ ਪੜ੍ਹਦੇ।
ਬਿਲਕੁਲ, ਮੈਂ ਗਿੱਲ ਸਾਹਿਬ ਇਹ ਕਹਿੰਦਾ ਹੁੰਦਾ ਵੀ ਜਿਹੜਾ ਇੱਕ ਕੋਈ ਜਿਹੜਾ ਬੰਦਾ ਇਸ ਪਾਸੇ ਆਉਣਾ ਚਾਹੁੰਦਾ ਨਾ, ਜਿਹਨੂੰ ਫਿਲਮਾਂ ਪਿਆਰ ਕਰਦਾ ਜਾਂ ਫਿਲਮਾਂ ਬਣਾਉਣੀ ਚਾਹੁੰਦਾ, ਮੈਂ ਤਾਂ ਕਹਿੰਦਾ ਵੀ ਇਸ ਤੋਂ ਵੱਡੀ ਤਾਂ ਲਾਇਬ੍ਰੇਰੀ ਕੋਈ ਨਹੀਂ ਹੈਗੀ ਜੀ। ਇੰਨੀਆਂ ਫਿਲਮਾਂ ਆਈਆਂ ਪਈਆਂ ਨੇ ਮਾਰਕੀਟ ਦੇ ਵਿੱਚ, ਕਿਹੜੇ ਵੇਲੇ ਤੋਂ ਚੱਲ ਰਹੀਆਂ ਨੇ। ਤੁਸੀਂ ਉਹ ਫਿਲਮਾਂ ਦੇਖ ਦੇਖ ਕੇ ਤੁਹਾਨੂੰ ਪਤਾ ਲੱਗਣ ਲੱਗ ਜਾਂਦਾ, ਪਰ ਥੋੜ੍ਹਾ ਨਜ਼ਰੀਆ ਦੇਖਣ ਵਾਲਾ ਹੋਣਾ ਚਾਹੀਦਾ ਵੀ ਕਿਵੇਂ ਦੇਖਣੀ ਹੈ ਨਾ ਫਿਲਮ ਮੇਕਿੰਗ ਹੈ ਕੀ, ਕਿਉਂਕਿ ਕਿੰਨੇ ਸਟਾਈਲ ਦੀ ਫਿਲਮ ਮੇਕਿੰਗ ਹੁੰਦੀ ਹੈ ਆਪਣੇ ਵਰਲਡ ਦੇ ਵਿੱਚ, ਹੈ ਨਾ। ਜੇ ਆਪਣੀ ਹੁਣ ਪੁਰਾਣੀਆਂ ਫਿਲਮਾਂ ਦੇਖੀਏ ਆਪਣੀਆਂ ਬਲੈਕ ਐਂਡ ਵਾਈਟ ਤੋਂ ਲੈ ਕੇ ਹੁਣ ਤੱਕ ਦਾ ਸਫ਼ਰ ਹੈ ਜਿਹੜਾ ਕੋਈ 60-70 ਸਾਲ ਦਾ, ਜਿਹੜਾ ਆਪਾਂ ਜਿਹਨੂੰ ਦੇਖਦੇ ਹਾਂ ਨਾ, ਕਿੰਨੀਆਂ ਵੱਡੀਆਂ ਵੱਡੀਆਂ ਫਿਲਮਾਂ ਪਹਿਲਾਂ ਬਲੈਕ ਐਂਡ ਵਾਈਟ ਦੇ ਵਿੱਚ ਵੀ ਬਣੀਆਂ, ਫਿਰ ਜਦੋਂ ਕਲਰ ਸ਼ੁਰੂ ਹੋਇਆ, ਹੈ ਨਾ, ਅਤੇ ਅੱਜ ਤਾਂ ਹੁਣ ਮਤਲਬ ਕੋਈ ਉਹਦਾ ਉਹੀ ਨਹੀਂ ਹੈ, ਲੈਵਲ ਹੀ ਇੰਨਾ ਉੱਚਾ ਹੋ ਗਿਆ ਫਿਲਮਾਂ ਦਾ।
ਜਿਹੜੀਆਂ ਪੰਜਾਬੀ ਦੀਆਂ ਬਲੈਕ ਐਂਡ ਵਾਈਟ ਫਿਲਮਾਂ ਹੁੰਦੀਆਂ ਸੀ ਨਾ, ਉਸ ਸਮੇਂ ਮਿਊਜ਼ਿਕ ਦੇ ਤੌਰ 'ਤੇ ਉਹਨਾਂ ਨੂੰ ਗੋਲਡਨ ਏਰਾ ਕਿਹਾ ਜਾਂਦਾ ਸੀਗਾ।
ਹੂੰ ਹੂੰ ਹਾਂਜੀ,
ਉਹਨਾਂ ਦਾ ਮੈਂ ਖੁਦ ਪਰਸਨਲੀ ਮਹਿਸੂਸ ਕਰਦਾ ਹੁੰਦਾ ਵੀ ਜਿਹੜਾ ਤਾਂ ਮਿਊਜ਼ਿਕ ਦਾ ਲੈਵਲ ਤਾਂ ਬਹੁਤ ਹੀ ਵੱਡਾ ਉੱਚਾ ਸੀ, ਉਹਦੇ ਮੁਕਾਬਲੇ ਦੇ ਜਿਹੜੀ ਫਿਲਮ ਬੜੀ ਹਲਕੀ ਹੁੰਦੀ ਸੀ।
ਬਹੁਤ, ਹਾਂਜੀ ਹਾਂਜੀ ਹਾਂ,
ਉਹ ਐਕਟਰ ਉਕਟਰ, ਪਹਿਲੀ ਗੱਲ ਤਾਂ ਉਹਨਾਂ ਨੂੰ ਪੰਜਾਬੀ ਪ੍ਰੋਪਰਲੀ ਬੋਲਣੀ ਨਹੀਂ ਸੀ ਆਉਂਦੀ, ਉਹ ਸਾਰਾ ਕੁਝ ਹੁੰਦਾ ਸੀਗਾ।
ਪੰਜਾਬੀ ਨਹੀਂ, ਹਾਂ ਹਾਂਜੀ ਹਾਂ।
ਹੁਣ ਤੁਸੀਂ ਇਸ ਵਿਸ਼ੇ ਨੂੰ ਚੁਣ ਕੇ ਜਿਹੜੀ ਖੁਸ਼ੀਆਂ ਫਿਲਮ ਬਣਾਈ ਆ, ਇਹਦਾ ਤੁਹਾਡਾ ਬਣਾਉਣ ਦਾ ਇਸ ਵਿਸ਼ੇ ਨੂੰ ਮਕਸਦ ਕੀ ਆ? ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਉਹ ਤੁਹਾਡੀ ਫਿਲਮ ਨੂੰ ਦੇਖ ਕੇ ਉਹਨਾਂ ਨੂੰ ਕੀ ਕੁਝ ਸਿੱਖਣ ਨੂੰ ਮਿਲੂਗਾ?
ਦੇਖੋ ਗਿੱਲ ਸਾਹਿਬ, ਜਿਹੜਾ ਉਹ ਦੇਖੋ ਹੁਣ ਆਪਾਂ ਟੌਪਿਕ ਚੂਜ਼ ਕੀਤਾ ਹੈ ਨਾ, ਇਹ ਫਾਈਨਲੀ ਆਪਾਂ ਨੂੰ ਵੀ ਇਸ ਟੌਪਿਕ 'ਤੇ ਆਪਾਂ ਗੱਲ ਕਹਿਣੀ ਚਾਹੁੰਦੇ ਹਾਂ, ਤਾਂ ਉਹਦੇ ਵਿੱਚ ਇਹ ਹੈ ਵੀ ਜਦੋਂ ਅਸੀਂ ਆਪਣੇ ਆਲੇ ਦੁਆਲੇ ਦੇਖਦੇ ਹਾਂ, ਮੈਨੂੰ ਇਹ ਮਹਿਸੂਸ ਹੁੰਦਾ ਵੀ ਨਾ ਕਿਤੇ ਨਾ ਕਿਤੇ ਅਸੀਂ ਜਿਹੜੇ ਖਾਸ ਕਰਕੇ ਬਾਹਰਲੇ ਮੁਲਕਾਂ 'ਚ ਰਹਿੰਦੇ ਹਾਂ ਜਾਂ ਅੱਜ ਕੱਲ੍ਹ ਇੰਡੀਆ 'ਚ ਵੀ ਇਹੀ ਸਾਡਾ ਚੱਲਣ ਹੋ ਚੁੱਕਿਆ ਹੈ ਵੀ ਅਸੀਂ ਭੀੜ ਦੇ ਵਿੱਚ ਇਕੱਲੇ ਹਾਂ। ਆਲੇ ਦੁਆਲੇ ਸਾਡੇ ਬਹੁਤ ਰਸ਼ ਹੈ, ਪਰ ਅੰਦਰੋਂ ਅਸੀਂ ਬਹੁਤ ਇਕੱਲੇ ਹੋ ਚੁੱਕੇ ਹਾਂ। ਅਸੀਂ ਆਪਣੀ ਗੱਲ, ਆਪਣਾ ਦਿਲ ਹੌਲਾ ਨਹੀਂ ਕਰਦੇ ਕਿਸੇ ਨਾਲ, ਤਾਂ ਉਹ ਅੰਦਰ ਹੀ ਅੰਦਰ ਅਸੀਂ ਰੱਖੀ ਰੱਖਦੇ ਹਾਂ ਗੱਲ ਨੂੰ, ਅਤੇ ਉਹ ਕਦੋਂ ਮਤਲਬ ਉਹ ਜਿਹੜਾ ਸਾਡਾ ਸਟ੍ਰੈਸ ਲਿਆ ਹੋਇਆ ਡਿਪਰੈਸ਼ਨ 'ਚ ਕਨਵਰਟ ਹੋ ਜਾਂਦਾ, ਸਾਨੂੰ ਪਤਾ ਹੀ ਨਹੀਂ ਲੱਗਦਾ। ਤਾਂ ਮੈਨੂੰ ਇਹ ਲੱਗਦਾ ਵੀ ਜੇ ਮੇਰੀ ਫਿਲਮ ਦੇਖ ਕੇ ਉਹਦੇ ਵਿੱਚ ਕੁਛ ਪਰਿਵਾਰਾਂ ਨੂੰ, ਕੁਛ ਲੋਕਾਂ ਨੂੰ ਜੇ ਲੱਗਦਾ ਵੀ ਅਸੀਂ ਯਾਰ ਹਾਂ ਆਹ ਚੀਜ਼ਾਂ ਅਸੀਂ ਬੇਫਾਲਤੂ ਦੀਆਂ ਕਰ ਰਹੇ ਹਾਂ, ਤਾਂ ਉਹਨਾਂ ਦੇ ਦਿਮਾਗ 'ਚ ਗੱਲ ਪਹੁੰਚ ਜਾਂਦੀ ਹੈ, ਜਾਂ ਉਹ ਇਹ ਕਹਿਣ ਵੀ ਅਸੀਂ ਕਿਸੇ ਨਾਲ ਗੱਲ ਕਰੀਏ, ਜਿਵੇਂ ਉਹਨੂੰ ਫਿਲਮ ਨੂੰ ਦੇਖ ਕੇ ਜੇ ਕੋਈ ਕੁਛ ਬੰਦੇ ਕਿਸੇ ਨਾਲ ਆਪਣੇ ਭੈਣ ਭਾਈ ਨਾਲ ਗੱਲ ਕਰਨ, ਆਪਣਾ ਦਿਲ ਹੌਲਾ ਕਰਨ ਜਾਂ ਡਾਕਟਰ ਕੋਲ ਜਾ ਕੇ ਗੱਲ ਦੱਸਣ, ਤਾਂ ਜੇ ਉਹਨਾਂ ਦੀ ਜ਼ਿੰਦਗੀਆਂ ਬਦਲਦੀਆਂ ਤਾਂ ਮੈਂ ਤਾਂ ਆਪਣੇ ਆਪ ਨੂੰ ਕਾਮਯਾਬ ਸਮਝਦਾ ਇਸ ਚੀਜ਼ 'ਚ।
ਬਾਕੀ ਇਕੱਲੇ ਕਰਨ ਵਾਲੇ ਵੀ ਆਪਣੇ ਆਪ ਨੂੰ ਅਸੀਂ ਖੁਦ ਆਪ ਹੈਗੇ ਹਾਂ। ਅੱਜ ਦਾ ਜਿਹੜਾ ਸਮਾਂ ਹੈਗਾ, ਇੱਕ ਸਮਾਂ ਸੀ ਜਦੋਂ ਅਸੀਂ ਕੈਨੇਡਾ ਆਏ ਤਾਂ ਸਾਨੂੰ ਭੋਰਾ ਪਤਾ ਨਹੀਂ ਸੀ ਹੁੰਦਾ ਵੀ ਕੈਨੇਡਾ ਦੇ ਵਿੱਚ ਕੀ ਹੋਊਗਾ, ਕਿਵੇਂ ਹੋਊ। ਇੱਕ ਵੱਖਰੀ ਹੀ ਦੁਨੀਆ ਦੇ ਵਿੱਚ ਜਿਵੇਂ ਨਾ ਉਤਾਰ ਦਿੱਤਾ ਹੁੰਦਾ ਲਿਆ ਕੇ, ਉਹ ਛਾਲ ਮਾਰ ਦਿੱਤੀ।
ਹੂੰ ਬਿਲਕੁਲ, ਹਾਂਜੀ, ਬਿਲਕੁਲ।
ਅਤੇ ਅੱਜ ਦੇ ਸਮੇਂ ਦੇ ਵਿੱਚ ਤਾਂ ਜਿਹੜੇ ਬੱਚੇ ਉੱਧਰੋਂ ਆਉਂਦੇ ਨੇ ਜਾਂ ਦੁਨੀਆ ਦੇ ਕਿਸੇ ਪਾਸੇ ਵੀ ਕੀ ਹੋ ਰਿਹਾ, ਹਰ ਕੋਈ ਆਪਣੇ ਹੱਥ ਦੇ ਵਿੱਚ ਫੜੀ ਫਿਰਦਾ ਕੰਪਿਊਟਰ, ਉਹਨਾਂ ਨੂੰ ਪਤਾ ਹੈਗਾ।
ਹੂੰ ਸੋਸ਼ਲ ਮੀਡੀਆ ਦਾ ਸਭ ਪਤਾ ਲੱਗਦਾ ਜੀ।
ਪਰ ਅਸੀਂ ਸਾਰੀ ਦੁਨੀਆ ਤਾਂ ਜਾਣ ਲਈ ਆ, ਪਰ ਆਪਣੇ ਆਪ ਨੂੰ ਨਹੀਂ ਜਾਣਿਆ।
ਹੂੰ ਨਹੀਂ ਜਾਣਾ।
ਉੱਥੇ ਅਸੀਂ ਧੋਖਾ ਖਾ ਗਏ ਹਾਂ। ਜਿਹੜੇ ਸੁਸਾਇਟੀ ਇੰਡੀਵਿਜੂਅਲਿਜ਼ਮ ਇਹਦੇ ਵਿੱਚ ਆ ਗਿਆ, ਆਪਣਾ ਮੈਂ, ਮੇਰੀ ਸਪੇਸ, ਸਾਨੂੰ ਇਹਦੇ ਤੋਂ ਬਦਲਣਾ ਪੈਣਾ।
ਹੂੰ ਬਿਲਕੁਲ।
ਸਾਨੂੰ ਆਪਣੇ ਆਲੇ ਦੁਆਲੇ ਦੇ ਵਿੱਚ ਪਰਿਵਾਰ ਨਾਲ, ਸਮਾਜ ਦੇ ਵਿੱਚ ਲੋਕਾਂ ਨਾਲ ਦੋਸਤ ਲੱਭਣੇ ਪੈਣੇ ਆ।
ਹੂੰ
ਮੇਰਾ ਖਿਆਲ ਇਹੀ ਤੁਹਾਡੀ ਫਿਲਮ ਦਾ ਵੱਡਾ ਸੁਨੇਹਾ ਹੈਗਾ।
ਬਿਲਕੁਲ। ਤੁਸੀਂ ਦੇਖੋ ਗਿੱਲ ਸਾਹਿਬ, ਜਦੋਂ ਪੁਰਾਣੇ ਸਮਿਆਂ ਦੇ ਵਿੱਚ ਆਪਾਂ ਉਹ ਸਮਾਂ ਦੇਖਿਆ ਜਦੋਂ ਰਾਤ ਨੂੰ ਵਿਹੜੇ 'ਚ ਡਾਹ ਕੇ ਮੰਜੇ ਇਕੱਠੇ ਸੌਂਦੇ ਹੁੰਦੇ ਸੀਗੇ, ਤਾਂ ਉਹ ਆਪਾਂ ਹੁਣ ਤਾਂ ਲੋਕੀ ਕਹਿਣਗੇ ਵੀ ਕਿੰਨੀ ਦਖਲਅੰਦਾਜ਼ੀ ਸੀਗੀ ਇੱਕ ਦੂਜੇ ਦੇ ਲਾਈਫ ਦੇ ਵਿੱਚ, ਪਰ ਤੁਸੀਂ ਉਦੋਂ ਕਦੇ ਸੁਣਿਆ ਸੀ ਵੀ ਕੋਈ ਬੰਦਾ ਸਟ੍ਰੈਸ ਦੇ ਵਿੱਚ ਜਾਂ ਡਿਪਰੈਸ਼ਨ 'ਚ ਮਰ ਗਿਆ?
ਪ੍ਰਾਈਵੇਸੀ ਨਾਂ ਦੀ ਚੀਜ਼ ਹੀ ਨਹੀਂ ਸੀ ਕੋਈ ਹੁੰਦੀ, ਅਤੇ ਜਿਹੜੀਆਂ ਪ੍ਰੋਪਰ ਪ੍ਰਾਈਵੇਸੀਆਂ ਸੀ ਉਹ ਸੀਗੀਆਂ, ਪਰ ਐ ਨਹੀਂ ਸੀ ਮਤਲਬ ਕੋਈ ਵੀ ਮੈਂ ਹੁਣ ਤਾਂ ਘਰ ਦੇ ਅੰਦਰ ਬੱਚਾ ਆਪਦਾ ਡੋਰ ਲਾਈ ਬੈਠਾ ਰੂਮ ਦੇ ਵਿੱਚ ਆਪਣੇ ਆਪ ਨੂੰ।
ਚੀਜ਼ ਨਹੀਂ ਹੁੰਦੀ ਸੀ ਕੋਈ। ਹਾਂ ਹਾਂ, ਹੂੰ ਡੋਰ ਲਾਈ ਬੈਠਾ,
ਆਪਣੇ ਪਿੰਡਾਂ ਦੇ ਵਿੱਚ ਹੁਣ ਤੁਸੀਂ ਆਪਾਂ ਗੱਲ ਸ਼ੁਰੂ ਕਰੀ ਆ, ਪਹਿਲਿਆਂ ਸਮਿਆਂ ਦੇ ਵਿੱਚ ਗਲੀ ਆਪਣੇ ਮੁਹੱਲੇ 'ਚ ਵਿਆਹ ਹੁੰਦਾ ਸੀ ਨਾ, ਐ ਹੁੰਦਾ ਸੀ ਵੀ ਉਹ ਵਿਆਹ ਹਰ ਇੱਕ ਦਾ ਆਪਣਾ ਹੈਗਾ ਸਾਂਝਾ।
ਸਹੀ ਗੱਲ ਹੈ, ਆਪਣੇ ਘਰੇ। ਬਿਲਕੁਲ, ਹਾਂਜੀ, ਹਾਂ,
ਅਤੇ ਅੱਜ ਅਸੀਂ ਜਿਹੜੇ ਆਪਣੇ ਆਪ ਨੂੰ ਤੋੜ ਲਿਆ, ਔਰ ਲੋਕ ਦਿਖਾਵਾ, ਜਿਹੜਾ ਲੋਕ ਦਿਖਾਵਾ ਬਹੁਤ ਜ਼ਿਆਦਾ ਹੋ ਗਿਆ।
ਹੂੰ ਬਿਲਕੁਲ,
ਤੁਹਾਡੀ ਹੁਣ ਜਿਹੜੀਆਂ ਜਿਹੜੀਆਂ ਸਟੋਰੀਆਂ ਨੇ ਉਹਦੇ ਵਿੱਚ ਇੱਕ ਸਟੋਰੀ ਦੇ ਵਿੱਚ ਤਾਂ ਬੰਦਾ ਪੈਸੇ ਵਾਲਾ ਹੈਗਾ, ਪਰ ਬੱਚਾ ਕਲਾ ਵਾਲੇ ਪਾਸੇ ਜਾਣਾ ਚਾਹੁੰਦਾ ਹੈਗਾ, ਹੈ ਨਾ, ਅਤੇ ਬਾਪ ਇਹੀ ਚਾਹੁੰਦਾ ਵੀ ਉਹ ਮੇਰੇ ਵਾਲੇ ਕਿੱਤੇ ਜਾਵੇ।
ਹਾਂਜੀ ਹਾਂਜੀ, ਬਿਲਕੁਲ।
ਇਹ ਪੁਆਇੰਟ ਨੂੰ ਤੁਸੀਂ ਕਿਸ ਤਰ੍ਹਾਂ ਚੁਣਿਆ ਹੈਗਾ ਵੀ ਮਤਲਬ ਬੱਚੇ ਦੇ ਅੰਦਰਲੀ ਕਲਾ ਪਛਾਣਨੀ ਚਾਹੀਦੀ ਹੈ ਮਾਪਿਆਂ ਨੂੰ ਕੋਈ ਪੜ੍ਹਾਈ ਕਰਾਉਣ ਵੇਲੇ ਵੀ?
ਨਹੀਂ ਗਿੱਲ ਸਾਹਿਬ, ਇਹ ਪਤਾ ਹੀ ਇਹ ਸਾਰਿਆਂ 'ਤੇ ਚੀਜ਼ਾਂ ਲਾਗੂ ਨਹੀਂ ਹੁੰਦੀਆਂ ਹਨਾ, ਇਹ ਪਾਰਟੀਕੂਲਰ ਜਿਵੇਂ ਉਸ ਬੰਦੇ ਦੀ ਕਹਾਣੀ ਸੀਗੀ।
ਹਾਂ ਹਾਂ, ਉਹ ਉੱਥੇ ਪ੍ਰੋਪਰਲੀ ਇਹ।
ਹਾਂ ਬਿਲਕੁਲ, ਜੇ ਹੁਣ ਮੈਂ ਕਹਾਂ ਵੀ ਸਾਰੇ ਐਂ ਦੇਖਣ ਜਾਂ ਸਾਰੇ ਐਂ ਕਰਨ ਲੱਗ ਜਾਣ, ਉਹ ਨਹੀਂ ਗੱਲ, ਕਿਉਂਕਿ ਦੇਖੋ ਉਹ ਬੰਦਾ ਹੁਣ ਕਹਿੰਦਾ ਵੀ ਮੈਂ 7 ਪੁਸ਼ਤਾਂ ਦਾ ਜੋੜਿਆ ਹੋਇਆ ਹਨਾ, ਉਹ ਇੰਨਾ ਪੈਸਾ ਜੋੜਿਆ ਹੋਵੇ, ਉਹ ਪਤਾ ਨਹੀਂ ਆਉਣ ਵਾਲੀ ਪੀੜ੍ਹੀ ਨੇ ਉਹਨੂੰ ਯਾਦ ਰੱਖਣਾ, ਉਸ ਬੰਦੇ ਨੂੰ ਕੋਈ ਨਹੀਂ ਯਾਦ ਰੱਖਣਾ ਹਨਾ। ਬਟ ਉਹਦਾ ਜਿਹੜਾ ਟਾਈਮ ਚੱਲ ਰਿਹਾ ਹੁਣ, ਉਹ ਸਭ ਕੁਝ ਕਰਾ ਸਕਦਾ ਆਪਣੇ ਬੱਚੇ ਨੂੰ ਮਿਊਜ਼ਿਕ ਦੀ ਜੇ ਪੜ੍ਹਾਈ ਕਰਨੀ ਚਾਹੁੰਦਾ ਜਾਂ ਕਿਸੇ ਹੋਰ ਕਲਾ ਦੇ ਵਿੱਚ ਜਾਣਾ ਚਾਹੁੰਦਾ, ਉਹ ਉਹਨੂੰ ਕਰਾ ਸਕਦਾ, ਪਰ ਉਹ ਉਹਨੂੰ ਇਸ ਕਰਕੇ ਨਹੀਂ ਕਰਾ ਰਿਹਾ ਵੀ ਤੂੰ ਮੇਰੀ ਦੌਲਤ ਸਾਂਭ, ਤੂੰ ਬਿਜ਼ਨਸ ਦੀ ਪੜ੍ਹਾਈ ਕਰ ਹਨਾ। ਉਹ ਬੱਚੇ ਨਾਲ ਮਤਲਬ ਅੱਛਾ ਉਹ ਜੇ ਉਸ ਬੱਚੇ ਦੀ ਆਪਾਂ ਨੇ ਸੋਚੀਏ, ਉਸ ਬੱਚੇ ਵਾਲੇ ਪਾਸੋਂ ਸੋਚੀਏ ਵੀ ਉਹ ਕਹਿੰਦਾ ਵੀ ਮੇਰੇ ਪਿਓ ਕੋਲ ਸਭ ਕੁਝ ਹੈਗਾ, ਮੈਂ ਫੇਰ ਵੀ ਨਹੀਂ ਕਰ ਸਕਦਾ ਇਹ ਕੰਮ। ਉਹਨੂੰ ਇੱਕ ਅੱਛਾ ਕਿੰਨੀ ਵਧੀਆ ਫਰੀਡਮ ਹੈ ਵੀ ਤੁਹਾਡੇ ਮਾਂ ਪਿਓ ਕੋਲ ਪੈਸਾ ਹੈਗਾ, ਤੁਸੀਂ ਖੁੱਲ੍ਹ ਕੇ ਕੰਮ ਕਰ ਸਕਦੇ ਹੋ, ਜੇ ਤੁਹਾਨੂੰ 5-7 ਸਾਲ ਸਟਰਗਲ 'ਚ ਵੀ ਲੱਗ ਜਾਣ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਅਤੇ ਜਿਹੜੇ ਵਿਚਾਰੇ ਸਟਰਗਲ ਕਰਦੇ ਨੇ, ਪੈਸਾ ਨਹੀਂ ਹੁੰਦਾ, ਉਹ ਉਹਨਾਂ ਦੀ ਲਾਈਫ ਕਿੰਨੀ ਅਲੱਗ ਹੁੰਦੀ ਹੈ।
ਤਾਂ ਇਹ ਵੀ ਹਰੇਕ ਚੀਜ਼ ਆਪਾਂ ਹਰੇਕ ਕਹਾਣੀ ਦੇ ਉੱਪਰ ਨਹੀਂ ਲਾਗੂ ਕਰ ਸਕਦੇ, ਬਟ ਉਹ ਤਾਂ ਮੇਰਾ ਦਿਖਾਉਣ ਦਾ ਮਕਸਦ ਸਿਰਫ ਇਹੀ ਸੀਗਾ ਵੀ ਇੱਕ ਤਾਂ ਉਹ ਬੰਦੇ ਦਾ ਜਿਹੜਾ ਹੰਕਾਰ ਭਰਿਆ ਹੋਇਆ ਸੀ ਉਹ ਬੰਦੇ ਅੰਦਰ ਵੀ ਮੈਂ ਤਾਂ ਸੱਤ ਪੁਸ਼ਤਾਂ ਦਾ ਜੋੜ ਰੱਖਿਆ ਹਨਾ, ਵੀ ਇਹ ਪੈਸਾ ਹੀ ਸਭ ਕੁਝ ਹੈ, ਵੀ ਇਹ ਹੁਣ ਜੋੜੇ, ਇਹ ਮੇਰੀ ਲੈਗੇਸੀ ਅੱਗੇ ਲੈ ਕੇ ਜਾਵੇ, ਹਨਾ, ਮਤਲਬ ਉਸ ਤਰੀਕੇ ਦਾ ਦਿਮਾਗ ਸੀ ਉਹ ਕਰੈਕਟਰ ਦਾ।
ਪੈਸਾ ਹੀ ਸਭ ਕੁਝ
ਤੇ ਉਹ ਉਹੀ ਚੀਜ਼ ਉਹਨੂੰ ਰਾਤ ਨੂੰ ਸੌਣ ਨਹੀਂ ਦਿੰਦੀ ਸੀ। ਉਹਨੂੰ ਐਂ ਲੱਗਦਾ ਰਹਿੰਦਾ ਸੀਗਾ ਵੀ ਮੇਰੇ ਮੁੰਡੇ ਨੇ ਤਾਂ ਮੇਰਾ ਸਾਰਾ ਕੁਝ ਡੋਬ ਦੇਣਾ, ਜਿਹੜਾ ਮੈਂ ਇੰਨੀ ਮਿਹਨਤ ਕਰਕੇ ਕੀਤਾ, ਵੀ ਇਸ ਕੰਮ 'ਚ ਪੈ ਗਿਆ, ਇਹਨੇ ਤਾਂ ਬਰਬਾਦ ਕਰ ਦੇਣਾ ਮੈਨੂੰ ਸਾਰਾ ਕੁਝ ਮੇਰਾ ਕੀਤਾ ਕਰਾਇਆ ਨਾ। ਉਹ ਚੀਜ਼ ਨੂੰ ਸੌਣ ਨਹੀਂ ਦਿੰਦੀ, ਉਹ ਟੈਨਸ਼ਨ ਦੀਆਂ ਗੋਲੀਆਂ ਖਾਈ ਜਾਂਦਾ ਬੈਠਾ ਨਾ। ਪਰ ਜਦੋਂ ਦਿਮਾਗ ਦੇ ਵਿੱਚ ਗੱਲ ਵੜ ਜਾਂਦੀ ਵੀ ਯਾਰ ਵੀ ਗੱਲ ਤਾਂ ਠੀਕ ਹੈ, ਉਹ ਪੂਰਾ ਇੱਕ ਪ੍ਰੋਸੈਸ ਜਦੋਂ ਆਪਾਂ ਕਾਉਂਸਲਿੰਗ ਦਾ ਚੱਲਦਾ, ਉਹਨੂੰ ਪਤਾ ਲੱਗਦਾ ਵੀ ਮੈਂ ਗਲਤ ਜਾ ਰਿਹਾ ਯਾਰ। ਤੇ ਜਦੋਂ ਫਿਰ ਉਹ ਸਾਰਾ ਕੁਝ ਠੀਕ ਹੋ ਜਾਂਦਾ, ਉਹ ਉਹਦਾ ਫਿਰ ਉਹ ਬਿਨਾਂ ਦਵਾਈ ਤੋਂ ਵੀ ਫਿਰ ਉਹਨੂੰ ਨੀਂਦ ਆਉਣ ਲੱਗ ਜਾਂਦੀ ਹੈ, ਕਿਉਂਕਿ ਉਹ ਡਾਇਲੋਗ ਹੈ ਨਾ ਫਿਲਮ 'ਚ ਵੀ ਕਈ ਵਾਰ ਸਾਡੇ ਮਤਲਬ ਜ਼ਖਮ ਹੋਰ ਹੁੰਦੇ, ਮਤਲਬ ਅਸੀਂ ਕਿਤੇ ਹੋਰ ਲਾਈ ਜਾਂਦੇ ਹਾਂ, ਹਨਾ।
ਹਾਂ, ਬਿਲਕੁਲ। ਬਾਕੀ ਵੱਡੀ ਇੰਪੋਰਟੈਂਟ ਗੱਲ ਤਾਂ ਇਹ ਹੈ ਨਾ ਵੀ ਬੱਚੇ ਤੇ ਬਾਪ ਦੇ ਵਿਚਾਲੇ ਜਿਹੜੀ ਦੂਰੀ ਘਟ ਜਾਂਦੀ ਹੈ।
ਦੂਰੀ ਘਟ ਜਾਂਦੀ ਹੈ।
ਇਹ ਉਹ ਇੱਕ ਦੂਜੇ ਦੇ ਜਦੋਂ ਜਦੋਂ ਉਹ ਬੁੱਕਲ ਚ ਲੈਂਦਾ, ਮੇਰਾ ਖਿਆਲ ਆ ਉਹੀ ਉਹਦੀ ਉਹ ਦਵਾਈ ਬਣ ਜਾਂਦਾ ਬੱਚਾ, ਉਹ ਬਣ ਜਾਂਦਾ ਬੱਚਾ।
ਦਵਾਈ ਬਣ ਜਾਂਦੀ ਹੈ।
ਤੇ ਤੁਸੀਂ ਦੂਸਰੀ ਕਹਾਣੀ ਦੇ ਵਿੱਚ ਉਹ ਪੇਰੈਂਟਸ ਦੇ ਉਹਨਾਂ ਦੇ ਬੱਚਾ ਨਹੀਂ ਹੁੰਦਾ ਹੈਗਾ, ਤੇ ਉਹ ਵੀ ਉਹ ਆਪਣੇ ਉਸੇ 'ਚ ਹੀ ਮਸਤ ਆ ਵੀ ਮੇਰੇ ਪੈਸੇ ਖਰਾਬ ਹੋਣਗੇ ਜੇ ਮੈਂ ਆਹ ਕਰੂੰਗਾ। ਮਤਲਬ ਉਹ ਕਹਾਣੀ ਵੀ ਤੁਹਾਡੀ। ਤੇ ਤੀਸਰਾ ਤੁਸੀਂ ਯੂਥ ਨੂੰ ਲਿਆ।
ਹਾਂਜੀ।
ਹਾਂ, ਯੂਥ ਦੀ ਕਹਾਣੀ ਉਹ ਬਾਕੀ ਤਾਂ ਸਾਰੀਆਂ ਹੈਗੀਆਂ, ਮੈਨੂੰ ਉਹ ਜਿਹੜੀ ਯੂਥ ਵਾਲੀ ਬੜੀ ਡਿਫਰੈਂਟ ਲੱਗੀ ਆ ਕਹਾਣੀ। ਉਹ ਆਪਸ ਵਿੱਚ ਹੀ ਮਤਲਬ ਇੱਕ ਦੂਜੇ ਦਾ ਪੱਖ ਨੂੰ ਜਾਣ ਹੀ ਨਹੀਂ ਸਕਦੇ। ਉਹ ਆਪਣੀ ਗੱਲ ਹੀ ਕਰੀ ਜਾ ਰਹੀ ਆ, ਉਹ ਆਪਦਾ ਹੀ ਸੋਚ ਰਿਹਾ ਹੈਗਾ। ਪਰ ਐਟ the and ਜਦੋਂ ਤੁਸੀਂ ਤੁਹਾਡੇ ਕੋਲ ਆਉਂਦਾ ਹੈਗਾ, ਉਹ ਕਹਾਣੀ ਕਿਸ ਤਰ੍ਹਾਂ ਤੁਹਾਡੇ ਦਿਮਾਗ ਦੇ ਵਿੱਚ ਆਈ ਵੀ ਇਹਨਾਂ ਬੱਚਿਆਂ ਨੂੰ ਇਸ ਲੈਵਲ ਤੇ ਵੀ ਗੱਲ ਕਰੀ ਜਾ ਸਕਦੀ ਹੈ?
ਇਹ ਨਾ ਗਿੱਲ ਸਾਹਿਬ, ਮੇਰੇ ਨਾ ਬੜੇ ਕਾਫੀ ਟਾਈਮ ਤੋਂ ਨਾ ਮੇਰੇ ਦਿਮਾਗ 'ਚ ਚੱਲ ਰਿਹਾ ਸੀਗਾ ਵੀ ਮੈਂ ਜਦੋਂ ਇੱਥੋਂ ਦੇਖਦਾ ਨਾ ਵੀ ਬੱਚੇ ਸਾਡੇ ਨਾ ਹੁਣ ਅੱਜ ਕੱਲ੍ਹ ਵੀ ਵਿਆਹ ਕਰਾਉਣ ਨੂੰ ਡਰਦੇ ਨੇ, ਪਤਾ ਨਹੀਂ ਤਰਜੀਹ ਨਹੀਂ ਦਿੰਦੇ, ਵੀ ਵਿਆਹ ਥੋੜ੍ਹਾ ਡਿਲੇ ਕਰੀ ਜਾਂਦੇ ਨੇ, ਪਿੱਛੇ ਲਈ ਜਾਂਦੇ ਨੇ ਨਾ ਉਸ ਚੀਜ਼ ਨੂੰ। ਤੇ ਉਹ ਮੇਰੇ ਦਿਮਾਗ 'ਚ ਚੱਲਦੀ ਸੀ ਵੀ ਮੈਂ ਕੋਈ ਗੱਲ ਕਹਾਂ ਇਹਦੇ ਬਾਰੇ, ਹਨਾ, ਵੀ ਕਿਵੇਂ ਹੈ। ਹੁਣ ਉਹਦਾ ਫਿਰ ਜਿਹੜਾ ਰੂਟ ਕਾਜ਼ ਮੈਨੂੰ ਕਿਤੇ ਨਾ ਕਿਤੇ ਲੱਗਿਆ, ਇਹ ਲੱਗਿਆ ਵੀ ਇੱਕ ਤਾਂ ਉਹ ਪ੍ਰਪੇਅਰ ਨਹੀਂ ਹੁੰਦੇ, ਇੱਕ ਉਹਨਾਂ ਦੀ ਡਿਮਾਂਡਸ ਟੂਵਰਡ ਆਪਣੇ ਪਾਰਟਨਰ ਜਾਂ ਆਪਣੇ ਬੁਆਏਫ੍ਰੈਂਡ ਜਾਂ ਗਰਲਫ੍ਰੈਂਡ ਦੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਨਾ। ਅਸਲ ਦੇ ਵਿੱਚ ਤੁਹਾਨੂੰ ਪਤਾ, ਹੁਣ ਤੁਸੀਂ ਤਾਂ ਜ਼ਿੰਦਗੀ ਬਹੁਤ ਦੇਖੀ ਹੈ ਵੀ ਇਸ ਤਰ੍ਹਾਂ ਦੀ ਚੀਜ਼ਾਂ ਹੁੰਦੀਆਂ ਨਹੀਂ ਹੈਗੀਆਂ। ਐਕਚੁਅਲ ਦੇ ਵਿੱਚ ਹਰੇਕ ਬੰਦਾ ਕੰਪਲੀਟ ਤਾਂ ਹੁੰਦਾ ਹੀ ਨਹੀਂ ਹੈਗਾ, ਤਾਂ ਹਨਾ ਉਹ ਸਾਨੂੰ ਅਸੈਪਟ ਕਰਨੀਆਂ ਪੈਂਦੀਆਂ ਨੇ। ਕੰਪਰੋਮਾਈਜ਼ ਵੀ ਕਰਨਾ ਪੈਂਦਾ ਸਾਨੂੰ ਕਿਤੇ ਕਿਤੇ, ਕਿਤੇ ਕਿਤੇ ਸਾਨੂੰ ਅਸੈਪਟ ਕਰਨਾ ਪੈਂਦਾ ਵੀ ਭਾਈ ਮੇਰਾ ਲਾਈਫ ਪਾਰਟਨਰ ਇਹ ਜਿਹਾ। ਪਰ ਜਦੋਂ ਉਹ ਸਾਡੇ ਅੰਦਰ ਅਸੈਪਟੈਂਸ ਖਤਮ ਹੋ ਜਾਂਦੀ ਹੈ, ਪੇਸ਼ੈਂਸ ਨਹੀਂ ਰਹਿੰਦੀ, ਉਹ ਫਿਰ ਰਿਸ਼ਤੇ ਤੁਹਾਨੂੰ ਪਤਾ ਫਿਰ ਬੜਾ ਲੰਬਾ ਸਮਾਂ ਚੱਲਦੇ ਨਹੀਂ ਹੈਗੇ ਉਹ। ਤਾਂ ਉਹ ਟੌਪਿਕ ਨੂੰ ਦਿਖਾਉਣ ਦਾ ਮੇਰਾ ਇਹੀ ਨਜ਼ਰੀਆ ਸੀ ਵੀ ਸਾਨੂੰ ਮਤਲਬ ਇਨਸਾਨ ਨੂੰ ਐਜ਼ ਇਨਸਾਨ ਦੇ ਤੌਰ ਤੇ ਲੈਣਾ ਚਾਹੀਦਾ, ਉਹਨੂੰ ਸਮਝਣਾ ਵੀ ਚਾਹੀਦਾ ਵੀ ਕਿਵੇਂ ਹੈ। ਜਦੋਂ ਜ਼ਿੰਦਗੀ ਅਸੀਂ ਇਸ ਤਰੀਕੇ ਨਾਲ ਜਿਉਂਦੇ ਹਾਂ, ਸਾਡਾ ਪ੍ਰੋਸਪੈਕਟਿਵ ਟੂਵਰਡ ਲਾਈਫ ਚੇਂਜ ਹੋ ਜਾਂਦਾ।
ਨਾਲੇ ਉਹ ਜਦੋਂ ਕਹਿੰਦੇ ਆ ਨਾ ਵੀ ਅਸੀਂ ਆਪੋਜ਼ਿਟ ਆ ਇੱਕ ਦੂਜੇ ਤੋਂ, ਪਰ ਸਾਇੰਸ ਦਾ ਰੂਲ ਆ ਵੀ ਆਪੋਜ਼ਿਟ ਅਟਰੈਕਟ।
ਅਟਰੈਕਟ ਕਰਦਾ।
ਮੇਰਾ ਖਿਆਲ ਆ ਜੇ ਹਸਬੈਂਡ ਵਾਈਫ ਦੇ ਵਿੱਚ ਉਹਨਾਂ ਦੇ ਦੋਨਾਂ ਦੇ ਵੱਖਰੇ ਵੱਖਰੇ ਤਰ੍ਹਾਂ ਦੀਆਂ ਨੇਚਰਸ ਵਾਲੀਆਂ ਵੱਖਰੀਆਂ ਵੱਖਰੀਆਂ ਕਲਾ ਪ੍ਰਤੀ ਉਹ ਚਾਹੀਦੀ ਆ, ਉਹ ਜ਼ਿਆਦਾ ਬੈਟਰ ਰਹਿੰਦੇ ਆ।
ਬਿਲਕੁਲ।
ਜੇ ਹੁਣ ਦੋਨਾਂ ਦੀ ਸੋਚ ਹੀ ਇੱਕ ਆ, ਉਹ ਫਿਰ ਤਾਂ ਐਡਵੈਂਚਰ ਹੀ ਕੋਈ ਨਹੀਂ ਉਹਦੇ ਵਿੱਚ, ਉਹ ਖਤਮ ਹੋ ਗਿਆ।
ਐਡਵੈਂਚਰ ਖਤਮ ਹੋ ਗਿਆ। ਹਾਂਜੀ ਹਾਂ, ਬਿਲਕੁਲ।
ਔਰ ਤੁਸੀਂ ਸੋਹਣਾ ਉਹਦੇ ਵਿੱਚ ਅਖੀਰ ਤੇ, ਔਰ ਫਿਰ ਤੁਸੀਂ ਇਸ ਫਿਲਮ ਦੇ ਵਿੱਚ ਤਿੰਨ ਗੀਤ ਵੀ ਪਾਏ ਆ। ਪਹਿਲੀ ਫਿਲਮ ਦੇ ਵਿੱਚ ਗੀਤ ਕੋਈ ਨਹੀਂ ਸੀ, ਉਹ ਇੱਕ ਉਹ ਚੰਗਾ ਲੱਗਿਆ।
ਹਾਂਜੀ। ਨਹੀਂ, ਉਹ 'ਚ ਵੀ ਹੈਗੇ ਸੀਗੇ ਜੀ ਗੀਤ, ਉਹਦੇ 'ਚ ਵੀ ਗੀਤ ਹੈਗੇ ਸੀਗੇ।
ਉਹਦੇ ਵਿੱਚ ਮੇਰਾ ਖਿਆਲ ਆ ਉਹ ਇੰਨਾ ਨਹੀਂ ਸੀ,
ਟਾਈਟਲ Song ਸੀਗਾ, ਹਾਂਜੀ, ਇੱਕ ਦੂਜਾ ਸੀਗਾ, ਹਾਂਜੀ, ਇੱਕ ਸੈਡ Song ਸੀਗਾ।
ਟਾਈਟਲ Song ਹੀ ਸੀਗੇ।
ਹਾਂਜੀ
ਹਾਂ, ਇਹਦੇ ਵਿੱਚ ਤਿੰਨ ਤਿੰਨ ਵਧੀਆ ਬੜੇ ਪ੍ਰੋਪਰ ਗੀਤ ਪਾਏ ਆ ਤੁਸੀਂ, ਉਹ ਵੀ ਮਿਊਜ਼ਿਕ ਵੀ ਤੁਹਾਡਾ ਮੈਨੂੰ ਚੰਗਾ ਲੱਗਿਆ ਹੈਗਾ।
ਹਾਂਜੀ ਹਾਂਜੀ
ਅੰਤ ਦੇ ਵਿੱਚ ਜਿਹੜੇ ਹੁਣ ਦੇਖ ਰਹੇ ਨੇ, ਤੁਸੀਂ ਕਿਉਂ ਉਹਨਾਂ ਨੂੰ ਚਾਹੋਗੇ ਵੀ ਉਹ ਜਿਹੜੀ ਖੁਸ਼ੀਆਂ ਫਿਲਮ ਨੂੰ ਦੇਖਣ?
ਹਾਂਜੀ ਗਿੱਲ ਸਾਹਿਬ, ਇੱਕ ਤਾਂ ਜਿਹੜੀ ਤੁਸੀਂ ਮਿਊਜ਼ਿਕ ਦੀ ਗੱਲ ਕੀਤੀ ਹੈ, ਥੋੜ੍ਹੀ ਜਿਹੀ ਮੈਂ ਇੱਕ ਮਿੰਟ ਉਹਤੇ ਗੱਲ ਕਰਨਾ ਚਾਹੁੰਦਾ ਵੀ ਮਿਊਜ਼ਿਕ ਜਿਹੜਾ ਜਿਹੜੇ ਗਾਣੇ ਲਿਖੇ ਹੋਏ ਨੇ, ਜਾਂ ਪਹਿਲਾਂ ਜ਼ਿੰਦਗੀ ਦਾ ਟਾਈਟਲ Song ਸੀਗਾ, ਉਹਦੇ ਇੱਕ ਸੈਡ Song ਸੀ, ਫਿਰ ਇਹ ਖੁਸ਼ੀਆਂ।
ਹੂੰ ਹੂੰ
ਅਤੇ ਮੇਰੇ ਬਹੁਤ ਪਿਆਰੇ ਦੋਸਤ ਨੇ ਇੰਡੀਆ ਤੋਂ ਕਮਲਪ੍ਰੀਤ ਕੌਰ, ਅਤੇ ਬੜਾ ਸਾਡਾ ਪਿਆਰ ਉਹਨਾਂ ਨਾਲ।
ਹੂੰ
ਅਤੇ ਉਹ ਜਿਵੇਂ ਕਹਿ ਦਈਏ ਨਾ ਵੀ ਮੈਂ ਨਾ ਫਿਲਮਾਂ ਲਿਖਦਾ, ਸਭ ਕੁਝ ਲਿਖਦਾ, ਪਰ ਮੈਥੋਂ ਗਾਣੇ ਨਹੀਂ ਲਿਖੇ ਜਾਂਦੇ। ਇਹ ਮੇਰੀ ਇੱਕ ਉਹ ਆ ਨਾ, ਉਹਨਾਂ ਨੇ ਗਾਏ ਹੋਏ ਨੇ ਜੀ ਕਮਲਪ੍ਰੀਤ ਹੋਰਾਂ ਦੇ, ਅਤੇ ਉਹਨਾਂ ਨੇ ਲਿਖੇ ਨੇ, ਬਹੁਤ ਵਧੀਆ ਕਲਮ ਉਹਨਾਂ ਦੀ।
ਹੂੰ ਉਹਨਾਂ ਨੇ ਗਾਏ ਹੋਏ ਨੇ ਉਹ। ਹਾਂ।
ਇੱਕ ਤਾਂ ਉਹ ਹੈ ਵੀ ਮੇਰੇ ਦਿਮਾਗ ਨੂੰ ਫੜਦੇ ਨੇ ਉਹ, ਸਭ ਤੋਂ ਵੱਡੀ ਗੱਲ ਤਾਂ ਵੀ ਸਾਡੀ ਸੋਚ ਬੜੀ ਸਿੰਕ ਕਰਦੀ ਹੈ। ਮੈਂ ਉਹਨਾਂ ਨੂੰ ਇੱਕ ਹੁੱਕ ਲਾਈਨ ਦੇ ਦਿੰਦਾ ਹੁੰਦਾ, ਜਿਵੇਂ ਜ਼ਿੰਦਗੀ ਦੇ ਵਿੱਚ ਵੀ ਜ਼ਿੰਦਗੀ 'ਚ ਆਹ ਚੀਜ਼ਾਂ ਐਡ ਹੋਣੀਆਂ ਚਾਹੀਦੀਆਂ ਨੇ। ਆਹ ਖੁਸ਼ੀਆਂ 'ਚ ਵੀ ਉਹਨਾਂ ਨੂੰ ਮੈਂ ਕਿਹਾ ਜੀ ਖੁਸ਼ੀਆਂ ਦੀ ਕਹਾਣੀ ਆਪਾਂ ਇਸ ਆਹ ਕਹਾਣੀਆਂ ਮੇਰੀਆਂ ਫਿਲਮ ਦੀਆਂ, ਅਤੇ ਇਹ ਮਤਲਬ ਖੁਸ਼ੀਆਂ ਦੀ ਗੱਲ ਕਰਨੀ ਵੀ ਖੁਸ਼ੀਆਂ ਤੇਰੇ ਨੇੜੇ ਤੇੜੇ ਹੀ ਨੇ, ਇਹ ਹੁਣ ਤੂੰ ਕਿਵੇਂ ਲੱਭਣੀਆਂ ਨੇ।
ਹੂੰ
ਤਾਂ ਤੁਸੀਂ ਦੇਖੋ ਵੀ ਉਹਨਾਂ ਨੇ ਕਿੰਨਾ ਪਿਆਰਾ ਉਸ ਟੌਪਿਕ ਦੇ ਉੱਪਰ ਕਿੰਨਾ ਵਧੀਆ ਖੜ੍ਹਾ ਕਰਤਾ, ਉਸ ਗੀਤ ਨੂੰ ਕਿੰਨਾ ਵਧੀਆ ਤਰੀਕੇ ਨਾਲ ਲਿਖਿਆ ਹੈ ਨਾ।
ਬਹੁਤ ਪਿਆਰਾ, ਬਹੁਤ ਵਧੀਆ। ਹਾਂ,
ਤਾਂ ਉਹ ਬਹੁਤ ਵਧੀਆ, ਮਤਲਬ ਮੈਨੂੰ ਬਹੁਤ ਵੱਡੀ ਸਪੋਰਟ ਆਈ ਉਹਨਾਂ ਦੀ ਵੀ ਇਸ ਗੱਲ ਦੀ।
ਇਹ ਪੋਜ਼ਿਟਿਵ ਪੁਆਇੰਟ ਆ ਫਿਲਮ ਦਾ।
ਹਾਂਜੀ ਹਾਂ।
ਹੁਣ ਦਰਸ਼ਕਾਂ ਨੂੰ।
ਅਤੇ ਮੈਂ ਦਰਸ਼ਕਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਫਿਲਮ ਦੇਖੋ, ਖੁਸ਼ੀਆਂ ਰੈੱਡ ਕਾਰਪੇਟ ਫਿਲਮਸ ਦੇ ਉੱਪਰ YouTube ਦੇ ਉੱਪਰ ਪਾਈ ਹੋਈ ਹੈ। ਅਤੇ ਮੈਂ ਤੁਹਾਨੂੰ ਯਕੀਨ ਦਿਵਾਉਣਾ ਵੀ ਇੱਕ ਘੰਟਾ ਤੁਹਾਡਾ ਖਰਾਬ ਨਹੀਂ ਹੋਊਗਾ, ਤੁਹਾਨੂੰ ਚੰਗੀ ਲੱਗੂਗੀ ਫਿਲਮ। ਅਤੇ ਜੇ ਚੰਗੀ ਲੱਗੀ ਤਾਂ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਜੇ ਤੁਸੀਂ ਸ਼ੇਅਰ ਕਰੋਗੇ ਤਾਂ ਹੀ ਉਸ ਨੇ ਵੱਡੀ ਫਿਲਮ ਬਣਨਾ। ਤਾਂ ਮੈਂ ਇਹੀ ਸਾਰੇ ਦਰਸ਼ਕਾਂ ਨੂੰ ਅਪੀਲ ਕਰਦਾ।
ਹਾਂ, ਬਿਲਕੁਲ। ਖੁਸ਼ੀਆਂ ਫਿਲਮ ਦੀ ਗੱਲ ਕਰ ਰਹੇ ਹਾਂ, ਉਹਦੇ ਸਾਡੇ ਰਾਈਟਰ, ਡਾਇਰੈਕਟਰ, ਪ੍ਰੋਡਿਊਸਰ ਰਵੀ ਹੋਣੀ ਆਏ ਹੋਏ ਸੀ ਤੇ ਮੈਂ ਵੀ ਸਾਰਿਆਂ ਨੂੰ ਰਿਕਮੈਂਡ ਕਰਦਾ ਕਿਉਂਕਿ ਫਿਲਮ ਮੈਂ ਦੇਖੀ ਆ। ਸਭ ਜਾ ਕੇ ਦੇਖੋ, YouTube 'ਤੇ ਜਾ ਕੇ ਉਸ ਫਿਲਮ ਨੂੰ ਦੇਖੋ ਔਰ ਆਪਣੇ ਵਿਚਾਰ ਵੀ ਦੇਵੋ। ਇਸੇ ਨਾਲ ਅੱਜ ਦੇ ਪ੍ਰੋਗਰਾਮ ਨੂੰ ਸੰਪੂਰਨ ਕਰਦੇ ਹਾਂ। ਆਉਣ ਵਾਲੇ ਸਮੇਂ 'ਚ ਫੇਰ ਮਿਲਦੇ ਹਾਂ, ਉਦੋਂ ਤੱਕ ਤੁਹਾਡਾ ਸਾਡਾ ਸਾਰਿਆਂ ਦਾ ਰੱਬ ਰਾਖਾ।